ਚਲਾਨ ਕੀਤਾ ਜੀ ਇਹ ਰੌਮ ਪਾਰਕ ਨੂੰ ਗਲਤ ਗੱਡੀ ਖੜੀ ਕੀਤੀ ਸੀ ਇਹਨਾਂ ਨੇ ਤੇ ਰੌਮ ਪਾਰਕਿੰਗ ਦਾ ਚਲਾਨ ਕੀਤਾ ਜੀ ਰੌਮ ਪਾਰਕਿੰਗ ਸੰਬੰਧੀ ਜਿਹੜੀ ਇਹ ਡਰਾਈਵ ਚਲਾਈ ਜਾ ਰਹੀ ਆ ਸੀਨੀਅਰ ਅਫਸਰਾਂ ਦੇ ਸੀਨੀਅਰ ਅਫਸਰਾਂ ਦੇ ਹੁਕਮ ਅਨਸਾਰ ਗ੍ਰੇਡ ਰੌਮ ਪਾਰਕਿੰਗ ਸੰਬੰਧੀ ਜਿਹੜੇ ਇੱਥੇ ਬਹੁਤ ਗਲਤ ਟਰੱਕ ਤੋਂ ਵਗੈਰਾ ਜਿਹਦਾ ਤੂੜੀ ਵਾਲਾ ਟਰੱਕ ਆ ਵੱਡੇ ਆ ਜਾਂ ਹੋਰ ਕਮਰਸ਼ੀਅਲ ਟਰੱਕ ਆ ਇਹਦੇ ਰੋਡ ਤੇ ਲਾ ਕੇ ਚੱਲ ਜਾਂਦੇ ਆ ਜੋ ਐਕਸੀਡੈਂਟ ਦਾ ਕਾਰਨ ਬਣਦੇ ਆ ਤੇ ਬਾਖੂ ਕਮਿਊਨਿਟੀ ਸਾਹਿਬ ਸੀਨਰ ਅਫਸਰਾਂ ਦੇ ਹੁਕਮ ਅਨੁਸਾਰ ਜਿਹੜੇ ਰੌਂਗ ਪਾਰਕ ਨੂੰ ਦੀ ਡਰਾਈਵ ਚਲਾ ਰਹੇ ਆ ਤੇ ਚਲਾਨ ਕਰ ਰਹੇ ਨੇ ਰੌਂਗ ਪਾਰਕ ਸਾਹਿਬ ਜੀ ਇਧਰ ਉੱਤੀ ਸਾਈਡ ਕਾਫੀ ਜਗ੍ਹਾ ਹੈਗੀ ਲੇਕਿਨ ਫਿਰ ਵੀ ਇਹਨਾਂ ਪੁਲ ਦੇ ਨਾਲ ਜਿਹੜੇ ਦੁਕਾਨਦਾਰ ਆ ਜਾਂ ਉਹਨਾਂ ਦੇ ਕੱਟੂ ਅਸੀਂ ਸਰ ਅਸੀਂ ਸਰ ਰੋਜ਼ਾਨਾ ਇਹਨਾਂ ਨੂੰ ਵੇਰ ਕਰਦੇ ਆਂ ਵੀ ਇਹ ਜਿਹੜੋ ਗਲਤ ਗੱਡੀ ਲਾਉਣੇ ਤੇ ਐਕਸੀਡੈਂਟ ਦਾ ਕਾਰਨ ਬਣਦੀ ਹੈ ਤੇ ਪਰ ਇਹ ਨਹੀਂ ਇਹ ਮੰਦੇ ਇਸ ਕਰਕੇ ਹੁਣ ਇਹ ਹੀ ਚਰਾਨ ਕਰ ਰਹੇ ਇਹਨਾਂ ਦੇ ਅਵੇਰ ਵੀ ਕਰ ਰਹੇ ਆ ਵੀ ਗਲਤ ਗੱਡੀ ਪਾਰਕਿੰਗ ਨਾ ਕਰੋ ਤੇ ਇਹ ਨਹੀਂ ਬੋਰਡ ਵੀ ਲਾ ਰਹੇ ਆ ਨੋ ਪਾਰਕਿੰਗ ਦੇ ਬੋਰਡ ਵੀ ਲਾ ਰਹੇ ਆ ਵੀ ਅਗਲਾ ਦੇਖ ਕੇ ਗੱਡੀ ਨਾ ਲਾਵੇ ਵੀ ਇੱਥੇ ਨੋ ਪਾਰਕਿੰਗ ਹੈ ਗੱਡੀ ਨਹੀਂ ਲਾਉਣੀ ਗਲਤ ਜਗ੍ਹਾ ਤੇ ਗੱਡੀ ਨਹੀਂ ਲਾਉਣੀ ਮਾਨਯੋ ਕਮਿਸ਼ਨਰ ਆਫ ਪੁਲਿਸ ਲੁਧਿਆਣਾ ਸ਼੍ਰੀ 소ਪਨ ਸ਼ਰਮਾ ਜੀ ਆਈਪੀਐਸ ਤੇ ਇਹ ਏਡੀਸੀਪੀ ਟ੍ਰਾਫਿਕ ਮੈਮ ਸ਼੍ਰੀ ਗੁਰਪ੍ਰੀਤ ਕੌਰ ਪੂਰੇਵਾਲ ਜੀ ਉਹਨਾਂ ਨੇ ਇੱਕ ਮੁਹਿੰਮ ਦਾ ਜੋ ਹੈ ਇੱਕ ਸਟਾਰਟ ਕੀਤਾ ਹੈ ਵੀ ਆਪਾਂ ਟ੍ਰਾਫਿਕ ਰੂਲਸ ਨੂੰ ਇੱਕ ਅਵੇਅਰ ਕਰਨਾ ਲੋਕਾਂ ਨੂੰ ਟ੍ਰਾਫਿਕ ਰੂਲਸ ਨੂੰ ਲੈ ਕੇ ਉਹਦੇ ਵਿੱਚ ਮਲਟੀਪਲ ਥੀਮਸ ਨੇ ਅੱਜ ਜੋ ਅਸੀਂ ਇੱਕ ਥੀਮ ਹੈ ਉਹ ਹੈ ਕਿ ਸਾਡੀ अनਔਥਰਾਇਜ਼ਡ ਪਾਰਕਿੰਗ ਜਾਂ ਨੋ ਪਾਰਕਿੰਗ ਏਰੀਆ ਵਿੱਚ ਪਾਰਕਿੰਗ ਦੇ ਅਗੇਂਸਟ ਤੁਸੀਂ ਅਸੀਂ ਸਾਰੇ ਸ਼ਹਿਰ ਵਿੱਚ ਮੈਂ ਜਿਹੜੇ ਮੇਰੇ ਦੂਜੇ ਕਾਉਂਟਰਪਾਰਟ ਨੇ ACP ਗੁਰਦੇਵ ਸਿੰਘ ਜੀ ਉਹ ਵੀ ਆਪਣੇ ਕਰ ਰਹੇ ਨੇ ਸਾਡੇ ਪਾਸ ਸਾਰੇ ਜ਼ੋਨ ਇੰਚਾਰजेस ਵੀ ਆਪਣੇ ਏਰੀਆ 'ਚ ਸਪੈਸ਼ਲ ਡਰਾਈਵ ਕਰ ਰਹੇ ਨੇ ਨੋ ਪਾਰਕਿੰਗ ਏਰੀਆ 'ਚ ਅਨਔਥਰਾਇਜ਼ਡ ਪਾਰਕਿੰਗ ਨੂੰ ਲੈ ਕੇ ਗੱਡੀਆਂ ਦੇ ਚਲਾਨ ਨ ਕੀਤੇ ਜਾ ਰਹੇ ਨੇ ਅਤੇ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਵੀ ਇੱਥੇ ਜੋ ਨੋ ਪਾਰਕਿੰਗ ਏਰੀਆ ਇੱਥੇ ਪਾਰਕਿੰਗ ਨਾ ਕੀਤੀ ਜਾਵੇ ਅਰੇ ਬਿੱਤੇ ਦਿਨੀ ਕਈ ਇਦਾ ਈ ਰਿਕਸ਼ਾ ਦੇ ਮਾਮਲੇ ਬੜੇ ਸਾਹਮਣੇ ਆਈ ਈ ਰਿਕਸ਼ਾ ਵਾਲੇ ਇਦਾਂ ਲੋਕਾਂ ਦਾ ਲੁੱਟਾਂ ਖੋਹਾਂ ਕਰ ਰਹੇ ਨੇ ਤਾਂ ਇਹਦੇ ਲਈ ਲੈ ਕੇ ਤੁਹਾਡੇ ਵੱਲੋਂ ਜਿਹੜਾ ਇੱਕ ਡਾਈ ਡਰਾਈਵ ਫੀ ਸ਼ੁਰੂ ਕੀਤੀ ਗਈ ਸੀ ਜਿੱਦੇ ਵਿੱਚ ਦੱਸਿਆ ਗਿਆ ਸੀ ਕਿ ਇਹ ਸਾਰੇ ਵਰਦੀਆਂ ਪਾਉਣਗੇ ਲੇਕਿਨ ਲੱਗਦਾ ਵੀ ਇਦਾਂ ਤਾਂ ਕੁਝ ਦਿਖ ਰਿਹਾ ਲੋਕ ਫੇਰ ਵਰਦੀਆਂ ਪਾ ਕੇ ਪਾਣੀ ਛੱਡ ਗਏ ਪਤਾ ਨਹੀਂ ਲੱਗਦਾ ਵੀ ਆਟ ਵਾਲਾ ਆਇਆ ਜਾਂ ਨਹੀਂ ਜਿੱਥੋਂ ਤੱਕ ਰਹੀ ਲੁੱਟਾਂ ਖੋਹਾਂ ਦੀ ਗੱਲ ਜਿੰਨੇ ਵੀ ਲੁੱਟਾਂ ਖੋਹਾਂ ਦੇ ਕੇਸ ਹੋਏ ਨੇ ਇਦਾਂ ਦੇ ਸਾਡੇ ਜੋ ਹੈ ਪੁਲਿਸ ਨੇ ਸਾਰੇ ਟਰੇਸ ਕੀਤੇ ਆ ਜੀ ਬਕਾਇਦਾ ਕੋਈ ਵੀ ਇਦਾਂ ਦਾ ਕ੍ਰਾਈਮ ਜੋ ਹੈ ਮੈਂ ਮੈਂ ਮੰਨਦਾ ਵੀ ਮੋਸਟ ਆਫ ਦਾ ਕ੍ਰਾਈਮ ਇਸ ਇਸ ਸਟੇਜਡ ਤਾਂ ਉਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਜੇ ਕੋਈ ਕ੍ਰਾਈਮ ਕਰਦਾ ਤਾਂ ਉਹਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਜੇ ਆਪਾਂ ਟ੍ਰੈਫਿਕ ਪਾਰਟ ਤੇ ਗੱਲ ਕਰੀਏ ਈ ਰਿਕਸ਼ਾ ਦੀ ਤਾਂ ਰੈਗੂਲਰ ਬੇਸਿਸ ਤੇ ਸਾਡਾ ਉਹਨਾਂ ਦੇ ਅਗੇਂਸਟ ਜਿਹੜਾ ਵਾਇਓਲੇਟ ਕਰਦਾ ਅਸੀਂ ਕੋਈ ਪਾਰਟਿਕੂਲਰ ਵਹੀਕਲ ਨੂੰ ਟਾਰਗੇਟ ਨਹੀਂ ਕੀਤਾ ਜਿਹੜਾ ਵਾਇਓਲੇਟ ਕਰਦਾ ਉਹਦੇ ਚਲਾਨ ਕਰ ਰਹੇ ਹਾਂ ਰਹੀ ਗੱਲ ਯੂਨੀਫਾਰਮ ਦੀ ਪੁਆਇੰਟ ਟੇਕਨ ਉਹ ਵੀ ਅਸੀਂ ਅਵੇਰਨੈਸ ਵਾਲਾ ਜੋ ਡਰਾਈਵ ਚ ਹੈ ਉਸ ਨੂੰ ਵੀ ਇਨਕਲੂਡ ਕਰਾਂਗੇ ਐਂਡ ਜੋ ਬੰਦੀ ਵਾਇਓਲੇਸ਼ਨ ਦੇ ਚਲਾਨ ਹੈ ਅਵੇਰਨੈਸ ਹੈ ਸਾਰਾ ਕੁਝ ਕੀਤਾ ਜਾਊਗਾ ਸਰ ਜਿਹੜੀ ਹੁਣ ਗੱਡੀਆਂ ਖੜੀਆਂ ਹੋਈਆਂ ਨੇ ਇਹਨਾਂ ਦੇ ਚਲਾਨ ਕੱਢੇ ਜਾ ਰਹੇ ਨੇ ਬਿਲਕੁਲ ਜੀ ਤੁਸੀਂ ਪਹਿਲਾਂ ਦੇਖ ਸਕਦੇ ਹੋ ਕਿ ਪਹਿਲਾਂ ਆਲਰੇਡੀ ਚਲਾਨ ਜੋ ਹੈ ਕੀਤੇ ਜਾ ਰਹੇ ਹੈ ਉਹਨੇ ਵੀ ਕੀਤੇ ਗਏ ਨੇ ਜੋ ਤੁਹਾਡੇ ਸਾਹਮਣੇ ਗੱਡੀ 1 2 ਦਿਖ ਰਹੀਆਂ ਤੁਹਾਨੂੰ ਕੈਮਰਾ ਚ ਇਹਨਾਂ ਦੇ ਵੀ ਕਰ ਦਿੱਤੇ ਗਏ ਨੇ ਚਲਾਨ ਔਰ ਅੱਗੇ ਵੀ ਕੀਤੇ ਜਾਣਗੇ ਇਹ ਚਲਾਨ ਕੀਤਾ ਜੀ ਇਹ ਰੌਮਪਾਰਕ ਨੂੰ ਗਲਤ ਗੱਡੀ ਖੜੀ ਕੀਤੀ ਸੀ ਇਹਨਾਂ ਨੇ ਤੇ ਰੋਂਗ ਪਾਰਕਿੰਗ ਦਾ ਚਲਾਣ ਕੀਤਾ ਜੀ ਰੋਂਗ ਪਾਰਕਿੰਗ ਸੰਬੰਧੀ ਜਿਹੜੀ ਇਹ ਡਰਾਈਵ ਚਲਾਈ ਜਾ ਰਹੀ ਆ ਸੀਨੀਅਰ ਅਫਸਰਾਂ ਦੇ ਸੀਨੀਅਰ ਅਫਸਰਾਂ ਦੇ ਹੁਕਮ ਅਨਸਾਰ ਜਿਹੜੇ ਰੋਂਗ ਪਾਰਕਿੰਗ ਸੰਬੰਧੀ ਜਿਹੜੇ ਇਥੇ ਬਹੁਤ ਗਲਤ ਟਰੱਕ ਤੋਂ ਵਗੈਰਾ ਜਿਹਦਾ ਟੂਰੀ ਆ ਟਰੱਕ ਵੱਡੇ ਆ ਜਾਂ ਹੋਰ ਕਮਰਸ਼ੀਅਲ ਟਰੱਕ ਆ ਇਥੇ ਰੋਡ ਤੇ ਲਾ ਕੇ ਚੱਲ ਜਾਂਦੇ ਆ ਜੋ ਐਕਸੀਡੈਂਟ ਦਾ ਕਾਰਨ ਬਣਦੇ ਆ ਤੇ ਬਾਖੂਨ ਸਿਟੀ ਸਾਹਿਬ ਸੀਨੀਅਰ ਅਫਸਰਾਂ ਦੇ ਹੁਕਮ ਅਨਸਾਰ ਜਿਹੜੇ ਰੋਂਗ ਪਾਰਕਿੰਗ ਦੀ ਡਰਾਈਵ ਚਲਾ ਰਿਹਾ ਹੈ ਤੇ ਚਲਾਨ ਕਰ ਰਹੇ ਨੇ ਰੌਂਗ ਪਰ ਸਾਹਿਬ ਇਧਰ ਉੱਤੀ ਸਾਈਡ ਕਾਫੀ ਜਗ੍ਹਾ ਹੈਗੀ ਲੇਕਿਨ ਫਿਰ ਵੀ ਇਹ ਜੋ ਪੁਲ ਦੇ ਨਾਲ ਜਿਹੜੇ ਦੁਕਾਨਦਾਰ ਹੈ ਜਾਂ ਉਹਨਾਂ ਦੇ ਕੱਟੂ ਅਸੀਂ ਸਰ ਅਸੀਂ ਸਰ ਰੋਜ਼ਾਨਾ ਇਹਨਾਂ ਨੂੰ ਵੇਰ ਕਰਦੇ ਆਂ ਵੀ ਇਹ ਜੋ ਗਲਤ ਗੱਡੀ ਲਾਉਣੇ ਤੇ ਐਕਸੀਡੈਂਟ ਦਾ ਕਾਰਨ ਬਣਦੀਆਂ ਤੇ ਪਰ ਇਹ ਨਹੀਂ ਇਹ ਮੰਦੇ ਇਸ ਕਰਕੇ ਹੁਣ ਇਹ ਹੀ ਚਲਾਨ ਕਰ ਰਹੇ ਇਹਨਾਂ ਦੇ ਅਵੇਰ ਵੀ ਕਰ ਰਹੇ ਆਂ ਵੀ ਗਲਤ ਗੱਡੀ ਪਾਰਕਿੰਗ ਨਾ ਕਰੋ ਤੇ ਅਸੀਂ ਬੋਰਡ ਵੀ ਲਾ ਰਹੇ ਆਂ ਨੋ ਪਾਰਕਿੰਗ ਦੇ ਬੋਰਡ ਵੀ ਲਾ ਰਹੇ ਆਂ ਵੀ ਅਗਲਾ ਦੇਖ ਕੇ ਗੱਡੀ ਨਾ ਲਾਵੇ ਵੀ ਇੱਥੇ ਨੋ ਪਾਰਕਿੰਗ ਹੈ ਗੱਡੀ ਨਹੀਂ ਲਾਉਣੀ ਗਲਤ ਜਗ੍ਹਾ ਤੇ ਗੱਡੀ ਨਹੀਂ ਲਾਉਣੀ ਮਾਨਯੋਗ ਕਮਿਸ਼ਨਰ ਆਫ ਪੁਲਿਸ ਜੀ ਰਹਿਣਾ ਸ਼੍ਰੀ 소ਫਨ ਸ਼ਰਮਾ ਜੀ ਆਈਪੀਐਸ ਤੇ ਇਹ ਏਡੀਸੀਪੀ ਟ੍ਰਾਫਿਕ ਮੈਮ ਸ਼੍ਰੀ ਗੁਰਪ੍ਰੀਤ ਕੌਰ ਪੂਰੇਵਾਲ ਜੀ ਉਹਨਾਂ ਨੇ ਇੱਕ ਮੁਹਿੰਮ ਦਾ ਜੋ ਹੈ ਇੱਕ ਸਟਾਰਟ ਕੀਤਾ ਹੈ ਵੀ ਆਪਾਂ ਟ੍ਰਾਫਿਕ ਰੂਲਸ ਨੂੰ ਇੱਕ ਅਵੇਅਰ ਕਰਨਾ ਲੋਕਾਂ ਨੂੰ ਟ੍ਰਾਫਿਕ ਰੂਲਸ ਨੂੰ ਲੈ ਕੇ ਉਹਦੇ ਵਿੱਚ ਮਲਟੀਪਲ ਥੀਮਸ ਨੇ ਅੱਜ ਜੋ ਅਸੀਂ ਇੱਕ ਥੀਮ ਹੈ ਉਹ ਹੈਗੀ ਸਾਡੀ अनऑथराइज्ड ਪਾਰਕਿੰਗ ਜਾਂ ਨੋ ਪਾਰਕਿੰਗ ਏਰੀਆ ਵਿੱਚ ਪਾਰਕਿੰਗ ਦੇ ਅਗੇਂਸਟ ਤੁਸੀਂ ਅਸੀਂ ਸਾਰੇ ਸ਼ਹਿਰ ਵਿੱਚ ਮੈਂ ਜਿਹੜੇ ਮੇਰੇ ਦੂਜੇ ਕਾਊਂਟਰਪਾਰਟ ਨੇ ACP ਗੁਰਦੀਪ ਸਿੰਘ ਜੀ ਉਹ ਵੀ ਆਪਣੇ ਕਰ ਰਹੇ ਨੇ ਸਾਡੇ ਸਾਰੇ ਜ਼ੋਨ ਇੰਚਾਰजेस ਵੀ ਆਪਣੇ ਏਰੀਆ ਚ ਸਪੈਸ਼ਲ ਡਰਾਈਵ ਕਰ ਰਹੇ ਨੇ ਨੋ ਪਾਰਕਿੰਗ ਏਰੀਆ ਅਨ ਅਥੋਰਾਈਜ਼ਡ ਪਾਰਕਿੰਗ ਨੂੰ ਲੈ ਕੇ ਗੱਡੀਆਂ ਦੇ ਚਲਾਨ ਕੀਤੇ ਜਾ ਰਹੇ ਨੇ ਅਤੇ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਵੀ ਇੱਥੇ ਜੋ ਬ ਹੈ ਨੋ ਪਾਰਕਿੰਗ ਏਰੀਆ ਇੱਥੇ ਪਾਰਕਿੰਗ ਨਾ ਕੀਤੀ ਜਾਵੇ ਹਰ ਬਿੱਤੇ ਦਿਨੀ ਕਈ ਇਦਾ ਈ ਰਿਕਸ਼ਾ ਦੇ ਮਾਮਲੇ ਬੜੇ ਸਾਹਮਣੇ ਆਈ ਈ ਰਿਕਸ਼ਾ ਵਾਲੇ ਇੰਦਾ ਲੋਕਾਂ ਨਾਲ ਲੁੱਟਖੋਹਾਂ ਕਰ ਰਹੇ ਨੇ ਤਾਂ ਇਹਦੇ ਲਈ ਲੈ ਕੇ ਤੁਹਾਡੇ ਵੱਲੋਂ ਜਿਹੜਾ ਇੱਕ ਦਿਨ ਸਹੀ ਡਰਾਈਵੀ ਸ਼ੁਰੂ ਕੀਤੀ ਗਈ ਸੀ ਜਿੱਦੇ ਵਿੱਚ ਦੱਸਿਆ ਗਿਆ ਸੀ ਕਿ ਇਹ ਸਾਰੇ ਵਰਦੀਆਂ ਪਾਉਣਗੇ ਲੇਕਿਨ ਲੱਗਦਾ ਵੀ ਇੱਦਾਂ ਤਾਂ ਕੁਝ ਦਿਖ ਰਿਹਾ ਵੱਲੋਂ ਫੇਰ ਵਰਦੀਆਂ ਪਾ ਕੇ ਪਾਣੀ ਛੱਡ ਗਏ ਪਤਾ ਨਹੀਂ ਲੱਗਦਾ ਵੀ ਆਟ ਵਾਲਾ ਆਇਆ ਜਾਂ ਨਹੀਂ ਜਿੱਥੋਂ ਤੱਕ ਰਹੀ ਲੁੱਟਖੋਹਾਂ ਦੀ ਗੱਲ ਜਿੰਨੇ ਵੀ ਲੁੱਟਖੋਹਾਂ ਦੇ ਕੇਸ ਹੋਏ ਨੇ ਇੱਦਾਂ ਦੇ ਸਾਡੇ ਜੋ ਹੈ ਪੁਲਿਸ ਨੇ ਸਾਰੇ ਟਰੇਸ ਕੀਤੇ ਆ ਜੀ ਬਕਾਇਦਾ ਕੋਈ ਵੀ ਇਦਾਂ ਦਾ ਕ੍ਰਾਈਮ ਜੋ ਹੈ ਮੈਂ ਮੈਂ ਮੰਨਦਾ ਵੀ ਮੋਸਟ ਆਫ ਦਾ ਕ੍ਰਾਈਮ ਇਜ਼ ਇਜ਼ ਸਟੇਜਡ ਤਾਂ ਉਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਜੇ ਕੋਈ ਕ੍ਰਾਈਮ ਕਰਦਾ ਤਾਂ ਉਹਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਜੇ ਆਪਾਂ ਟ੍ਰੈਫਿਕ ਪਾਰਟ ਤੇ ਗੱਲ ਕਰੀਏ ਈ ਰਿਕਸ਼ਾਜ਼ ਦੀ ਤਾਂ ਰੈਗੂਲਰ ਬੇਸਿਸ ਤੇ ਸਾਡਾ ਉਹਨਾਂ ਦੇ ਅਗੇਂਸਟ ਜਿਹੜਾ ਵਾਇਓਲੇਟ ਕਰਦਾ ਅਸੀਂ ਕੋਈ ਪਾਰਟਿਕੂਲਰ ਵਹੀਕਲ ਨੂੰ ਟਾਰਗੇਟ ਨਹੀਂ ਕੀਤਾ ਜਿਹੜਾ ਵਾਇਓਲੇਟ ਕਰਦਾ ਉਹਦੇ ਚਲਾਨ ਕਰ ਰਹੇ ਹਾਂ ਰਹੀ ਗੱਲ ਯੂਨੀਫਾਰਮ ਦੀ ਪੁਆਇੰਟ ਟੇਕਨ ਉਹ ਵੀ ਅਸੀਂ ਅਵੇਰਨੈਸ ਵਾਲਾ ਜੋ ਡਰਾਈਵ ਚ ਹੈ ਉਸ ਨੂੰ ਵੀ ਇਨਕਲੂਡ ਕਰਾਂਗੇ ਐਂਡ ਜੋ ਬੰਦੀ ਵਾਇਓਲੇਸ਼ਨ ਦੇ ਚਲਾਨ ਹੈ ਅਵੇਰਨੈਸ ਹੈ ਸਾਰਾ ਕੁਝ ਕੀਤਾ ਜਾਊਗਾ ਸਰ ਜਿਹੜੀ ਹੁਣ ਗੱਡੀਆਂ ਖੜੀਆਂ ਹੋਈਆਂ ਇਹਨਾਂ ਦੇ ਚਲਾਨ ਕੱਢੇ ਜਾ ਰਹੇ ਬਿਲਕੁਲ ਜੀ ਤੁਸੀਂ ਪਹਿਲਾਂ ਦੇਖ ਸਕਦੇ ਹੋ ਕਿ ਪਹਿਲਾਂ ਆਲਰੇਡੀ ਚਲਾਨ ਜੋ ਹੈ ਕੀਤੇ ਜਾ ਰਹੇ ਹਨ ਹੁਣੇ ਵੀ ਕੀਤੇ ਗਏ ਨੇ ਜੋ ਤੁਹਾਡੇ ਸਾਹਮਣੇ ਗੱਡੀ 1 2 ਦਿਖ ਰਹੀਆਂ ਤੁਹਾਨੂੰ ਕੈਮਰਾ ਚ ਇਹਨਾਂ ਦੇ ਵੀ ਕਰ ਦਿੱਤੇ ਗਏ ਨੇ ਚਲਾਨ ਔਰ ਅੱਗੇ ਵੀ ਕੀਤੇ ਜਾਣਗੇ ਇਹ ਚਲਾਨ ਕੀਤਾ ਜੀ ਇਹ ਰੌਮਪਾਰਕ ਨੂੰ ਗਲਤ ਗੱਡੀ ਖੜੀ ਕੀਤੀ ਸੀ ਇਹਨਾਂ ਨੇ ਤੇ ਰੋਂਗ ਪਾਰਕਿੰਗ ਦਾ ਚਲਾਣ ਕੀਤਾ ਜੀ ਰੋਂਗ ਪਾਰਕਿੰਗ ਸੰਬੰਧੀ ਜਿਹੜੀ ਇਹ ਡਰਾਈਵ ਚਲਾਈ ਜਾ ਰਹੀ ਆ ਸੀਨੀਅਰ ਅਫਸਰਾਂ ਦੇ ਸੀਨੀਅਰ ਅਫਸਰਾਂ ਦੇ ਹੁਕਮ ਅਨਸਾਰ ਜਿਹੜੇ ਰੋਂਗ ਪਾਰਕਿੰਗ ਸੰਬੰਧੀ ਜਿਹੜੇ ਇੱਥੇ ਬਹੁਤ ਗਲਤ ਟਰੱਕ ਤੋਂ ਵਗੈਰਾ ਜਿੱਦਾ ਟੂਰੀ ਵਾਲੀ ਟਰੱਕਾ ਵੱਡੇ ਆ ਜਾਂ ਹੋਰ ਕਮਰਸ਼ੀਅਲ ਟਰੱਕ ਆ ਇਹਦੇ ਰੋਡ ਤੇ ਲਾ ਕੇ ਚੱਲ ਜਾਂਦੇ ਆ ਜੋ ਐਕਸੀਡੈਂਟ ਦਾ ਕਾਰਨ ਬਣਦੇ ਆ ਤੇ ਬਾਖ ਕਮਿਊਨਿਟੀ ਸਾਹਿਬ ਸੀਨੀਅਰ ਅਫਸਰਾਂ ਦੇ ਹੁਕਮ ਅਨਸਾਰ ਜਿਹੜੇ ਰੋਂਗ ਪਾਰਕਿੰਗ ਦੀ ਡਰਾਈਵ ਚਲਾ ਰਹੇ ਆ ਤੇ ਚਲਾਨ ਕਰ ਰਹੇ ਨੇ ਰੌਂਗ ਪਰ ਸਾਹਿਬ ਜੀ دوسری سائیڈ کافی جگہ ہے گی لیکن پھر بھی एकदम पुल ਦੇ ਨਾਲ ਜਿਹੜੇ ਦੁਕਾਨਦਾਰ ਹੈ ਜਾਂ ਉਹਨਾਂ ਦੇ ਅਸੀਂ ਸਰ ਅਸੀਂ ਸਰ ਰੋਜ਼ਾਨਾ ਇਹਨਾਂ ਨੂੰ ਬੇਅਰ ਕਰਦੇ ਆਂ ਵੀ ਇਹ ਜੋ ਗਲਤ ਗੱਡੀ ਲਾਉਣੇ ਤੇ ਐਕਸੀਡੈਂਟ ਦਾ ਕਾਰਨ ਬਣਦੀ ਹੈ ਤੇ ਪਰ ਇਹ ਨਹੀਂ ਇਹ ਬੰਦੇ ਇਸ ਕਰਕੇ ਹੁਣ ਇਹ ਚਲਾਨ ਕਰ ਰਹੇ ਨੇ ਇਹਨਾਂ ਦੇ ਅਵੇਰ ਵੀ ਕਰ ਰਹੇ ਆਂ ਵੀ ਗਲਤ ਗੱਡੀ ਪਾਰਕਿੰਗ ਨਾ ਕਰੋ ਤੇ ਅਸੀਂ ਬੋਰਡ ਵੀ ਲਾ ਰਹੇ ਆਂ 노 ਪਾਰਕਿੰਗ ਦੇ ਬੋਰਡ ਵੀ ਲਾ ਰਹੇ ਆਂ ਵੀ ਅਗਲਾ ਦੇਖ ਕੇ ਗੱਡੀ ਨਾ ਲਾਵੇ ਵੀ ਇੱਥੇ 노 ਪਾਰਕਿੰਗ ਹੈ ਗੱਡੀ ਨਹੀਂ ਲਾਉਣੀ ਗਲਤ ਜਗ੍ਹਾ ਤੇ ਗੱਡੀ ਨਹੀਂ ਲਾਉਣੀ ਮਾਨਯੋਗ ਕਮਿਸ਼ਨਰ ਆਫ ਪੁਲਿਸ ਲੁਧਿਆਣਾ ਸ਼੍ਰੀ ਸੋਪਨ ਸ਼ਰਮਾ ਜੀ ਆਈਪੀਐਸ ਤੇ ਇਹ ਏਡੀਸੀਪੀ ਟ੍ਰਾਫਿਕ ਮੈਮ ਸ਼੍ਰੀ ਗੁਰਪ੍ਰੀਤ ਕੌਰ ਪੂਰੇਵਾਲ ਜੀ ਉਹਨਾਂ ਨੇ ਇੱਕ ਮੁਹਿੰਮ ਦਾ ਜੋ ਹੈ ਇੱਕ ਸਟਾਰਟ ਕੀਤਾ ਹੈ ਵੀ ਆਪਾਂ ਟ੍ਰਾਫਿਕ ਰੂਲਸ ਨੂੰ ਇੱਕ ਅਵੇਅਰ ਕਰਨਾ ਲੋਕਾਂ ਨੂੰ ਟ੍ਰਾਫਿਕ ਰੂਲਸ ਨੂੰ ਲੈ ਕੇ ਉਹਦੇ ਵਿੱਚ ਮਲਟੀਪਲ ਥੀਮਸ ਨੇ ਅੱਜ ਜੋ ਅਸੀਂ ਇੱਕ ਥੀਮ ਹੈ ਉਹ ਹੈਗੀ ਸਾਡੀ अनऑथराइज्ड ਪਾਰਕਿੰਗ ਜਾਂ ਨੋ ਪਾਰਕਿੰਗ ਏਰੀਆ ਵਿੱਚ ਪਾਰਕਿੰਗ ਦੇ ਅਗੇਂਸਟ ਤੁਸੀਂ ਅਸੀਂ ਸਾਰੇ ਸ਼ਹਿਰ ਵਿੱਚ ਮੈਂ ਜਿਹੜੇ ਮੇਰੇ ਦੂਜੇ ਕਾਊਂਟਰਪਾਰਟ ਨੇ ACP ਗੁਰਦੇਵ ਸਿੰਘ ਜੀ ਉਹ ਵੀ ਆਪਣੇ ਕਰ ਰਹੇ ਨੇ ਸਾਡੇ ਸਾਰੇ ਜ਼ੋਨ ਇੰਚਾਰजेस ਵੀ ਆਪਣੇ ਏਰੀਆ ਚ ਸਪੈਸ਼ਲ ਡਰਾਈਵ ਕਰ ਰਹੇ ਨੇ ਨੋ ਪਾਰਕਿੰਗ ਏਰੀਆ ਅਨ ਅਥੋਰਾਈਜ਼ਡ ਪਾਰਕਿੰਗ ਨੂੰ ਲੈ ਕੇ ਗੱਡੀਆਂ ਦੇ ਚਲਾਨ ਕੀਤੇ ਜਾ ਰਹੇ ਨੇ ਅਤੇ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਵੀ ਇੱਥੇ ਜੋ ਨੋ ਪਾਰਕਿੰਗ ਏਰੀਆ ਇੱਥੇ ਪਾਰਕਿੰਗ ਨਾ ਕੀਤੀ ਜਾਵੇ ਸਾਰੇ ਬਿੱਤੀ ਦਿਨੀ ਕਈ ਇਹਦਾ ਈ ਰਿਕਸ਼ਾ ਦੇ ਮਾਮਲੇ ਬੜੇ ਸਾਹਮਣੇ ਆਈ ਈ ਰਿਕਸ਼ਾ ਵਾਲੇ ਇੰਦਾ ਲੋਕਾਂ ਦਾ ਲੁੱਟਾਂ ਖੋਹਾਂ ਕਰ ਰਹੇ ਨੇ ਤਾਂ ਇਹਦੇ ਲਈ ਲੈ ਕੇ ਤੁਹਾਡੇ ਵੱਲੋਂ ਜਿਹੜਾ ਇੱਕ ਦਿਨ ਲਈ ਡਰਾਈਵ ਵੀ ਸ਼ੁਰੂ ਕੀਤੀ ਗਈ ਸੀ ਜਿੱਦੇ ਵਿੱਚ ਦੱਸਿਆ ਗਿਆ ਸੀ ਕਿ ਇਹ ਸਾਰੇ ਵਰਦੀਆਂ ਪਾਉਣਗੇ ਲੇਕਿਨ ਲੱਗਦਾ ਵੀ ਇੰਦਾ ਤਾਂ ਕੁਝ ਦਿਖ ਰਿਹਾ ਲੋਕ ਫੇਰ ਵਰਦੀਆਂ ਪਾ ਕੇ ਪਾਣੀ ਛੱਡ ਕੇ ਪਤਾ ਨਹੀਂ ਲੱਗਦਾ ਵੀ ਆਟ ਵਾਲਾ ਆਇਆ ਜਾਂ ਨਹੀਂ ਜਿੱਥੋਂ ਤੱਕ ਰਹੀ ਲੁੱਟਾਂ ਖੋਹਾਂ ਦੀ ਗੱਲ ਜਿੰਨੇ ਵੀ ਲੁੱਟਾਂ ਖੋਹਾਂ ਦੇ ਕੇਸ ਹੋਏ ਨੇ ਇੰਦਾ ਦੇ ਸਾਡੇ ਜੋ ਹੈ ਪੁਲਿਸ ਨੇ ਸਾਰੇ ਟਰੇਸ ਕੀਤੇ ਆ ਜੀ ਬਕਾਇਦਾ ਕੋਈ ਵੀ ਇਦਾਂ ਦਾ ਕ੍ਰਾਈਮ ਜੋ ਹੈ ਮੈਂ ਮੈਂ ਮੰਨਦਾ ਵੀ ਮੋਸਟ ਆਫ ਦਾ ਕ੍ਰਾਈਮ ਇਜ਼ ਇਜ਼ ਸਟੇਜਡ ਤਾਂ ਉਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਜੇ ਕੋਈ ਕ੍ਰਾਈਮ ਕਰਦਾ ਤਾਂ ਉਹਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਜੇ ਆਪਾਂ ਟ੍ਰੈਫਿਕ ਪਾਰਟ ਤੇ ਗੱਲ ਕਰੀਏ ਈ ਰਿਕਸ਼ਾ ਦੀ ਤਾਂ ਰੈਗੂਲਰ ਬੇਸਿਸ ਤੇ ਸਾਡਾ ਉਹਨਾਂ ਦੇ ਅਗੇਂਸਟ ਜਿਹੜਾ ਵਾਇਓਲੇਟ ਕਰਦਾ ਅਸੀਂ ਕੋਈ ਪਾਰਟਿਕੂਲਰ ਵਹੀਕਲ ਨੂੰ ਟਾਰਗੇਟ ਨਹੀਂ ਕੀਤਾ ਜਿਹੜਾ ਵਾਇਓਲੇਟ ਕਰਦਾ ਉਹਦੇ ਚਲਾਨ ਕਰ ਰਹੇ ਹਾਂ ਰਹੀ ਗੱਲ ਯੂਨੀਫਾਰਮ ਦੀ ਪੁਆਇੰਟ ਟੇਕਨ ਉਹ ਵੀ ਅਸੀਂ ਅਵੇਅਰਨੈਸ ਵਾਲਾ ਜੋ ਡਰਾਈਵ ਚ ਹੈ ਉਸ ਨੂੰ ਵੀ ਇਨਕਲੂਡ ਕਰਾਂਗੇ ਐਂਡ ਜੋ ਬੰਦੀ ਵਾਇਓਲੇਸ਼ਨ ਦੇ ਚਲਾਨ ਐ ਅਵੇਰਨੈਸ ਐ ਸਾਰਾ ਕੁਝ ਕੀਤਾ ਜਾਊਗਾ ਸਰ ਜਿਹੜੀ ਹੁਣ ਗੱਡੀਆਂ ਖੜੀਆਂ ਹੋਈਆਂ ਨੇ ਇਹਨਾਂ ਦੇ ਚਲਾਨ ਕੱਢੇ ਜਾ ਰਹੇ ਬਿਲਕੁਲ ਜੀ ਤੁਸੀਂ ਪਹਿਲਾਂ ਦੇਖ ਸਕਦੇ ਹੋ ਕਿ ਪਹਿਲਾਂ ਆਲਰੇਡੀ ਚਲਾਨ ਜੋ ਐ ਕੀਤੇ ਜਾ ਰਹੇ ਆ ਉਹਨੇ ਵੀ ਕੀਤੇ ਗਏ ਨੇ ਜੋ ਤੁਹਾਡੇ ਸਾਹਮਣੇ ਗੱਡੀ 1 2 ਦਿਖ ਰਹੀਆਂ ਤੁਹਾਨੂੰ ਕੈਮਰਾ ਚ ਇਹਨਾਂ ਦੇ ਵੀ ਕਰ ਦਿੱਤੇ ਗਏ ਨੇ ਚਲਾਨ ਔਰ ਅੱਗੇ ਵੀ ਕੀਤੇ ਜਾਣਗੇ ਇਸ ਚਲਾਨ ਕੀਤਾ ਜੀ ਇਹ ਰੋਂਗ ਪਾਰਕਿੰਗ ਗਲਤ ਗੱਡੀ ਖੜੀ ਕੀਤੀ ਸੀ ਇਹਨਾਂ ਨੇ ਤੇ ਰੋਂਗ ਪਾਰਕਿੰਗ ਦਾ ਚਲਾਨ ਕੀਤਾ ਜੀ ਰੋਂਗ ਪਾਰਕਿੰਗ ਸੰਬੰਧੀ ਜਿਹੜੀ ਇਹ ਡਰਾਈਵ ਚਲਾਈ ਜਾ ਰਹੀ ਆ ਸੀਨੀਅਰ ਅਫਸਰਾਂ ਦੇ ਸੀਨੀਅਰ ਅਫਸਰਾਂ ਦੇ ਹੁਕਮ ਅਨੁਸਾਰ ਜਿਹੜੇ ਰੋਂਗ ਪਾਰਕਿੰਗ ਸੰਬੰਧੀ ਜਿਹੜੀਆਂ ਇੱਥੇ ਬਹੁਤ ਗਲਤ ਟਰੱਕ ਤੋਂ ਵਗੈਰਾ ਜਿੱਦਾਂ ਤੂੜੀ ਵਾਲੇ ਟਰੱਕ ਆ ਵੱਡੇ ਆ ਜਾਂ ਹੋਰ ਕਮਰਸ਼ੀਅਲ ਟਰੱਕ ਆ ਇਥੇ ਰੋਡ ਤੇ ਲਾ ਕੇ ਚੱਲ ਜਾਂਦੇ ਆ ਜੋ ਐਕਸੀਡੈਂਟ ਦਾ ਕਾਰਨ ਬਣਦੇ ਆ ਤੇ ਬਾਖੂਮ ਕਮਿਸੀਪੀ ਸਾਹਿਬ ਸੀਨੀਅਰ ਅਫਸਰਾਂ ਦੇ ਹੁਕਮ ਅਨੁਸਾਰ ਜਿਹੜੇ ਰੋਂਗ ਪਾਰਕਿੰਗ ਦੀ ਡਰਾਈਵ ਚਲਾ ਰਹੇ ਆ ਇਹ ਚਲਾਨ ਕਰ ਰਹੇ ਨਹੀਂ ਰੌਂਗ ਬਾਰ ਬਾਬਾ ਸਾਹਿਬ ਇਧਰ ਉੱਤੀ ਸਾਈਡ ਕਾਫੀ ਜਗ੍ਹਾ ਹੈਗੀ ਲੇਕਿਨ ਫਿਰ ਵੀ ਇਹ ਪੁਲ ਦੇ ਨਾਲ ਜਿਹੜੇ ਦੁਕਾਨਦਾਰ ਹੈ ਜਾਂ ਉਹਨਾਂ ਦੇ ਕੱਪੜੇ ਅਸੀਂ ਸਰ ਅਸੀਂ ਸਰ ਰੋਜ਼ਾਨਾ ਇਹਨਾਂ ਨੂੰ ਬੇਅਰ ਕਰਦੇ ਆਂ ਵੀ ਇਹ ਜਿਹੜੋ ਗਲਤ ਗੱਡੀ ਲਾਉਣੇ ਤੇ ਐਕਸੀਡੈਂਟ ਦਾ ਕਾਰਨ ਬਣਦੀਆਂ ਤੇ ਪਰ ਇਹ ਨਹੀਂ ਇਹ ਮੰਦੇ ਇਸ ਕਰਕੇ ਹੁਣ ਇਹ ਹੀ ਚਲਾਨ ਕਰ ਰਹੇ ਇਹਨਾਂ ਦੇ ਅਵੇਰ ਵੀ ਕਰ ਰਹੇ ਆਂ ਵੀ ਗਲਤ ਗੱਡੀ ਪਾਰਕਿੰਗ ਨਾ ਕਰੋ ਤੇ ਅਸੀਂ ਬੋਰਡ ਵੀ ਲਾ ਰਹੇ ਆਂ 노 ਪਾਰਕਿੰਗ ਦੇ ਬੋਰਡ ਵੀ ਲਾ ਰਹੇ ਆਂ ਵੀ ਅਗਲਾ ਦੇਖ ਕੇ ਗੱਡੀ ਨਾ ਲਾਵੇ ਵੀ ਇੱਥੇ 노 ਪਾਰਕਿੰਗ ਹੈ ਗੱਡੀ ਨਹੀਂ ਲਾਉਣੀ ਗਲਤ ਜਗ੍ਹਾ ਤੇ ਗੱਡੀ ਨਹੀਂ ਲ ਮਾਨਯੋ ਕਮਿਸ਼ਨਰ ਆਫ ਪੁਲਿਸ ਲੁਧਿਆਣਾ ਸ਼੍ਰੀ ਸੋਪਨ ਸ਼ਰਮਾ ਜੀ ਆਈਪੀਐਸ ਤੇ ਇਹ ਏਡੀਸੀਪੀ ਟ੍ਰਾਫਿਕ ਮੈਮ ਸ਼੍ਰੀ ਗੁਰਪ੍ਰੀਤ ਕੌਰ ਪੂਰੇਵਾਲ ਜੀ ਉਹਨਾਂ ਨੇ ਇੱਕ ਮੁਹਿੰਮ ਦਾ ਜੋ ਹੈ ਇੱਕ ਸਟਾਰਟ ਕੀਤਾ ਹੈ ਵੀ ਆਪਾਂ ਟ੍ਰਾਫਿਕ ਰੂਲਸ ਨੂੰ ਇੱਕ ਅਵੇਅਰ ਕਰਨਾ ਲੋਕਾਂ ਨੂੰ ਟ੍ਰਾਫਿਕ ਰੂਲਸ ਨੂੰ ਲੈ ਕੇ ਉਹਦੇ ਵਿੱਚ ਮਲਟੀਪਲ ਥੀਮਸ ਨੇ ਅੱਜ ਜੋ ਅਸੀਂ ਇੱਕ ਥੀਮ ਹੈ ਉਹ ਹੈਗੀ ਸਾਡੀ अनऑथराइज्ड ਪਾਰਕਿੰਗ ਜਾਂ ਨੋ ਪਾਰਕਿੰਗ ਏਰੀਆ ਵਿੱਚ ਪਾਰਕਿੰਗ ਦੇ ਅਗੇਂਸਟ ਤੁਸੀਂ ਅਸੀਂ ਸਾਰੇ ਸ਼ਹਿਰ ਵਿੱਚ ਮੈਂ ਜਿਹੜੇ ਮੇਰੇ ਦੂਜੇ ਕਾਊਂਟਰਪਾਰਟ ਨੇ ACP ਗੁਰਦੇਵ ਸਿੰਘ ਜੀ ਉਹ ਵੀ ਆਪਣੇ ਕਰ ਰਹੇ ਨੇ ਸਾਡੇ ਸਾਰੇ ਜ਼ੋਨ ਇੰਚਾਰजेस ਵੀ ਆਪਣੇ ਏਰੀਆ ਚ ਸਪੈਸ਼ਲ ਡਰਾਈਵ ਕਰ ਰਹੇ ਨੇ ਨੋ ਪਾਰਕਿੰਗ ਏਰੀਆ ਅਨ ਅਥੋਰਾਈਜ਼ਡ ਪਾਰਕਿੰਗ ਨੂੰ ਲੈ ਕੇ ਗੱਡੀਆਂ ਦੇ ਚਲਾਨ ਕੀਤੇ ਜਾ ਰਹੇ ਨੇ ਅਤੇ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਵੀ ਇੱਥੇ ਜੋ ਨੋ ਪਾਰਕਿੰਗ ਏਰੀਆ ਇੱਥੇ ਪਾਰਕਿੰਗ ਨਾ ਕੀਤੀ ਜਾਵੇ ਸਾਡਾ ਵਿੱਦਿਆ ਦਿਨੀ ਕਈ ਇਹਦਾ ਈ ਰਿਕਸ਼ਾ ਦੇ ਮਾਮਲੇ ਬੜੇ ਸਾਹਮਣੇ ਆਈ ਰਿਕਸ਼ਾ ਵਾਲੇ ਇੰਦਾ ਲੋਕਾਂ ਦਾ ਲੁੱਟਾ ਖੋਹਾਂ ਕਰ ਰਹੇ ਨੇ ਤਾਂ ਇਹਦੇ ਲਈ ਲੈ ਕੇ ਤੁਹਾਡੇ ਵੱਲੋਂ ਜਿਹੜਾ ਇੱਕ ਦਿਨ ਸਹੀ ਡਰਾਈਵ ਫੀਸ ਸ਼ੁਰੂ ਕੀਤੀ ਗਈ ਸੀ ਜਿੱਦੇ ਵਿੱਚ ਦੱਸਿਆ ਗਿਆ ਸੀ ਕਿ ਇਹ ਸਾਰੇ ਵਰਦੀਆਂ ਪਾਉਣਗੇ ਲੇਕਿਨ ਲੱਗਦਾ ਵੀ ਇੰਦਾ ਤਾਂ ਕੁਝ ਦਿਖ ਰਿਹਾ ਵੱਲੋਂ ਫੇਰ ਵਰਦੀਆਂ ਪਾ ਕੇ ਪਾਣੀ ਛੱਡ ਕੇ ਪਤਾ ਨਹੀਂ ਲੱਗਦਾ ਵੀ ਆਟ ਵਾਲਾ ਹੈ ਜਾਂ ਨਹੀਂ ਜਿੱਥੋਂ ਤੱਕ ਰਹੀ ਲੁੱਟਾਂ ਖੋਹਾਂ ਦੀ ਗੱਲ ਜਿੰਨੇ ਵੀ ਲੁੱਟਾਂ ਖੋਹਾਂ ਦੇ ਕੇਸ ਹੋਏ ਨੇ ਇੰਦਾਂ ਦੇ ਸਾਡੇ ਜੋ ਹੈ ਪੁਲਿਸ ਨੇ ਸਾਰੇ ਟਰੇਸ ਕੀਤੇ ਆ ਜੀ ਬਕਾਇਦਾ ਕੋਈ ਵੀ ਇਦਾਂ ਦਾ ਕ੍ਰਾਈਮ ਜੋ ਹੈ ਮੈਂ ਮੈਂ ਮੰਨਦਾ ਵੀ ਮੋਸਟ ਆਫ ਦਾ ਕ੍ਰਾਈਮ ਇਜ਼ ਇਜ਼ ਸਟੇਜਡ ਤਾਂ ਉਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਜੇ ਕੋਈ ਕ੍ਰਾਈਮ ਕਰਦਾ ਤਾਂ ਉਹਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਜੇ ਆਪਾਂ ਟ੍ਰੈਫਿਕ ਪਾਰਟ ਤੇ ਗੱਲ ਕਰੀਏ ਈ ਰਿਕਸ਼ਾ ਦੀ ਤਾਂ ਰੈਗੂਲਰ ਬੇਸਿਸ ਤੇ ਸਾਡਾ ਉਹਨਾਂ ਦੇ ਅਗੇਂਸਟ ਜਿਹੜਾ ਵਾਇਓਲੇਟ ਕਰਦਾ ਅਸੀਂ ਕੋਈ ਪਾਰਟਿਕੂਲਰ ਵਹੀਕਲ ਨੂੰ ਟਾਰਗੇਟ ਨਹੀਂ ਕੀਤਾ ਜਿਹੜਾ ਵਾਇਓਲੇਟ ਕਰਦਾ ਉਹਦੇ ਚਲਾਨ ਕਰ ਰਹੇ ਹਾਂ ਰਹੀ ਗੱਲ ਯੂਨੀਫਾਰਮ ਦੀ ਪੁਆਇੰਟ ਟੇਕਨ ਉਹ ਵੀ ਅਸੀਂ ਅਵੇਰਨੈਸ ਵਾਲਾ ਜੋ ਡਰਾਈਵ ਚ ਹੈ ਉਸ ਨੂੰ ਵੀ ਇਨਕਲੂਡ ਕਰਾਂਗੇ ਐਂਡ ਜੋ ਬੰਦੀ ਵਾਇਓਲੇਸ਼ਨ ਦੇ ਚਲਾਨ ਹੈ ਅਵੇਰਨੈਸ ਹੈ ਸਾਰਾ ਕੁਝ ਕੀਤਾ ਜਾਊਗਾ ਸਰ ਜਿਹੜੀ ਹੁਣ ਗੱਡੀਆਂ ਖੜ੍ਹੀਆਂ ਹੋਈਆਂ ਇਹਨਾਂ ਦੇ ਚਲਾਨ ਕੱਢੇ ਜਾ ਰਹੇ ਬਿਲਕੁਲ ਜੀ ਤੁਸੀਂ ਪਹਿਲਾਂ ਦੇਖ ਸਕਦੇ ਹੋ ਕਿ ਪਹਿਲਾਂ ਆਲਰੇਡੀ ਚਲਾਨ ਜੋ ਹੈ ਕੀਤੇ ਜਾ ਰਹੇ ਹਨ ਹੁਣੇ ਵੀ ਕੀਤੇ ਗਏ ਨੇ ਜੋ ਤੁਹਾਡੇ ਸਾਹਮਣੇ ਗੱਡੀ 1 2 ਦਿਖ ਰਹੀਆਂ ਤੁਹਾਨੂੰ ਕੈਮਰਾ ਚ ਇਹਨਾਂ ਦੇ ਵੀ ਕਰ ਦਿੱਤੇ ਗਏ ਨੇ ਚਲਾਨ ਔਰ ਅੱਗੇ ਵੀ ਕੀਤੇ ਜਾਣਗੇ ਇਹ ਚਲਾਨ ਕੀਤਾ ਜੀ ਇਹ ਰੋਮ ਪਾਰਕਿੰਗ ਗਲਤ ਗੱਡੀ ਖੜ੍ਹੀ ਕੀਤੀ ਸੀ ਇਹਨਾਂ ਨੇ ਤੇ ਰੋਂਗ ਪਾਰਕਿੰਗ ਦਾ ਇਹ ਚਲਾਣ ਕੀਤਾ ਜੀ ਰੋਂਗ ਪਾਰਕਿੰਗ ਸੰਬੰਧੀ ਜਿਹੜੀ ਇਹ ਡਰਾਈਵ ਚਲਾਈ ਜਾ ਰਹੀ ਆ ਸੀਨੀਅਰ ਅਫਸਰਾਂ ਦੇ ਸੀਨੀਅਰ ਅਫਸਰਾਂ ਦੇ ਹੁਕਮ ਅਨਸਾਰ ਜਿਹੜੇ ਰੋਂਗ ਪਾਰਕਿੰਗ ਸੰਬੰਧੀ ਜਿਹੜੇ ਇੱਥੇ ਬਹੁਤ ਗਲਤ ਟਰੱਕ ਤੋਂ ਵਗੈਰਾ ਜਿੱਦਾਂ ਛੂੜੀ ਵਾਲੇ ਟਰੱਕ ਆ ਵੱਡੇ ਆ ਜਾਂ ਹੋਰ ਕਮਰਸ਼ੀਅਲ ਟਰੱਕ ਆ ਇਹਦੇ ਰੋਡ ਤੇ ਲਾ ਕੇ ਚੱਲ ਜਾਂਦੇ ਆ ਜੋ ਐਕਸੀਡੈਂਟ ਦਾ ਕਾਰਨ ਬਣਦੇ ਆ ਤੇ ਬਾਹ ਕਮਿਊਨਿਟੀ ਸਾਹਿਬ ਸੀਨੀਅਰ ਅਫਸਰਾਂ ਦੇ ਹੁਕਮ ਅਨਸਾਰ ਜਿਹੜੇ ਰੋਂਗ ਪਾਰਕਿੰਗ ਦੀ ਡਰਾਈਵ ਚਲਾ ਰਹੇ ਆ ਤੇ ਚਲਾਨ ਕਰ ਰਹੇ ਨੇ ਰੌਂਗ ਪਰ ਸਰ ਸਾਹਿਬ ਇਧਰ ਪੁਜੀ ਸਹਿਰ کافی ਜਗ੍ਹਾ ਹੈਗੀ ਲੇਕਿਨ ਫਿਰ ਵੀ ਇਹ ਤਾਂ ਪੁਲ ਦੇ ਨਾਲ ਜਿਹੜੇ ਦੁਕਾਨਦਾਰ ਹੈ ਜਾਂ ਉਹਨਾਂ ਦੇ ਅਸੀਂ ਸਰ ਅਸੀਂ ਸਰ ਰੋਜ਼ਾਨਾ ਇਹਨਾਂ ਨੂੰ ਅਵੇਰ ਕਰਦੇ ਆਂ ਵੀ ਇਹ ਜੋ ਗਲਤ ਗੱਡੀ ਲਾਉਣੇ ਤੇ ਐਕਸੀਡੈਂਟ ਦਾ ਕਾਰਨ ਬਣਦੀਆਂ ਤੇ ਪਰ ਇਹ ਨਹੀਂ ਇਹ ਮੰਦੇ ਇਸ ਕਰਕੇ ਹੁਣ ਇਹ ਹੀ ਚਲਾਨ ਕਰ ਰਹੇ ਨੇ ਇਹਨਾਂ ਦੇ ਅਵੇਰ ਵੀ ਕਰ ਰਹੇ ਆਂ ਵੀ ਗਲਤ ਗੱਡੀ ਪਾਰਕਿੰਗ ਨਾ ਕਰੋ ਤੇ ਅਸੀਂ ਬੋਰਡ ਵੀ ਲਾ ਰਹੇ ਆਂ ਨੋ ਪਾਰਕਿੰਗ ਦੇ ਬੋਰਡ ਵੀ ਲਾ ਰਹੇ ਆਂ ਵੀ ਅਗਲਾ ਦੇਖ ਕੇ ਗੱਡੀ ਨਾ ਲਾਵੇ ਵੀ ਇੱਥੇ ਨੋ ਪਾਰਕਿੰਗ ਹੈ ਗੱਡੀ ਨਹੀਂ ਲਾਉਣੀ ਗਲਤ ਜਗ੍ਹਾ ਤੇ ਗੱਡੀ ਨਹੀਂ ਲਾਉਣੀ ਮਾਨਯੋਗ ਕਮਿਸ਼ਨਰ ਆਫ ਪੁਲਿਸ ਲੁਧਿਆਣਾ ਸ਼੍ਰੀ ਸੁਪਨ ਸ਼ਰਮਾ ਜੀ ਆਈਪੀਐਸ ਤੇ ਇਹ ਏਡੀਸੀਪੀ ਟ੍ਰੈਫਿਕ ਮੈਮ ਸ਼੍ਰੀ ਗੁਰਪ੍ਰੀਤ ਕੌਰ ਪUREWAL ਜੀ ਉਹਨਾਂ ਨੇ ਇੱਕ ਮੁਹਿੰਮ ਦਾ ਜੋ ਹੈ ਇੱਕ ਸਟਾਰਟ ਕੀਤਾ ਹੈ ਵੀ ਆਪਾਂ ਟ੍ਰੈਫਿਕ ਰੂਲਸ ਨੂੰ ਇੱਕ ਅਵੇਅਰ ਕਰਨਾ ਲੋਕਾਂ ਨੂੰ ਟ੍ਰੈਫਿਕ ਰੂਲਸ ਨੂੰ ਲੈ ਕੇ ਉਹਦੇ ਵਿੱਚ ਮਲਟੀਪਲ ਥੀਮਸ ਨੇ ਅੱਜ ਜੋ ਅਸੀਂ ਇੱਕ ਥੀਮ ਹੈ ਉਹ ਹੈਗੀ ਸਾਡੀ अनऑथराइਜ਼ਡ ਪਾਰਕਿੰਗ ਜਾਂ ਨੋ ਪਾਰਕਿੰਗ ਏਰੀਆ ਵਿੱਚ ਪਾਰਕਿੰਗ ਦੇ ਅਗੇਂਸਟ ਤੁਸੀਂ ਅਸੀਂ ਸਾਰੇ ਸ਼ਹਿਰ ਵਿੱਚ ਮੈਮ ਜਿਹੜੇ ਮੇਰੇ ਦੂਜੇ ਕਾਊਂਟਰਪਾਰਟ ਨੇ ACP ਗੁਰਦੇਵ ਸਿੰਘ ਜੀ ਉਹ ਵੀ ਆਪਣੇ ਕਰ ਰਹੇ ਨੇ ਸਾਡੇ ਪਾਸਾਰੇ ਜ਼ੋਨ ਇੰਚਾਰजेस ਵੀ ਆਪਣੇ ਏਰੀਆ ਚ ਸਪੈਸ਼ਲ ਡਰਾਈਵ ਕਰ ਰਹੇ ਨੇ ਨੋ ਪਾਰਕਿੰਗ ਏਰੀਆ ਚ ਗਲ ਅਨ ਅਥੋਰਾਈਜ਼ਡ ਪਾਰਕਿੰਗ ਨੂੰ ਲੈ ਕੇ ਗੱਡੀਆਂ ਦੇ ਚਲਾਨ ਕੀਤੇ ਜਾ ਰਹੇ ਨੇ ਅਤੇ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਵੀ ਇੱਥੇ ਜੋ ਨੋ ਪਾਰਕਿੰਗ ਏਰੀਆ ਇੱਥੇ ਪਾਰਕਿੰਗ ਨਾ ਕੀਤੀ ਜਾਵੇ ਤਾਂ ਵਿੱਦਿਆ ਦੀ ਨਹੀਂ ਕਈ ਇਦਾ ਈ ਰਿਕਸ਼ਾ ਦੇ ਮਾਮਲੇ ਬੜੇ ਸਾਹਮਣੇ ਆਈ ਈ ਰਿਕਸ਼ਾ ਵਾਲੇ ਇਦਾਂ ਲੋਕਾਂ ਦਾ ਲੁੱਟਾਂ ਖੋਹਾਂ ਕਰ ਰਹੇ ਨੇ ਤਾਂ ਇਹਦੇ ਲਈ ਲੈ ਕੇ ਤੁਹਾਡੇ ਵੱਲੋਂ ਜਿਹੜਾ ਇੱਕ ਦੇ ਸਹੀ ਡਰਾਈਵ ਵੀ ਸ਼ੁਰੂ ਕੀਤੀ ਗਈ ਸੀ ਜਿੱਦੇ ਵਿੱਚ ਦੱਸਿਆ ਗਿਆ ਸੀ ਕਿ ਇਹ ਸਾਰੇ ਵਰਦੀਆਂ ਪਾਉਣਗੇ ਲੇਕਿਨ ਲੱਗਦਾ ਵੀ ਇਦਾਂ ਤਾਂ ਕੁਝ ਦਿਖ ਰਿਹਾ ਲੋਕ ਫੇਰ ਵਰਦੀਆਂ ਪਾਣੀ ਛੱਡ ਕੇ ਪਤਾ ਹੀ ਨਹੀਂ ਲੱਗਦਾ ਵੀ ਆਣ ਵਾਲਾ ਹੈ ਜਾਂ ਨਹੀਂ ਜਿੱਥੋਂ ਤੱਕ ਰਹੀ ਲੁੱਟਾਂ ਖੋਹਾਂ ਦੀ ਗੱਲ ਜਿੰਨੇ ਵੀ ਲੁੱਟਾਂ ਖੋਹਾਂ ਦੇ ਕੇਸ ਹੋਏ ਨੇ ਇਦਾਂ ਦੇ ਸਾਡੇ ਜੋ ਹੈ ਪੁਲਿਸ ਨੇ ਸਾਰੇ ਟਰੇਸ ਕੀਤੇ ਆ ਜੀ ਬਕਾਇਦਾ ਕੋਈ ਵੀ ਇਦਾਂ ਦਾ ਕ੍ਰਾਈਮ ਜੋ ਹੈ ਮੈਂ ਮੈਂ ਮੰਨਦਾ ਵੀ ਮੋਸਟ ਆਫ ਦਾ ਕ੍ਰਾਈਮ ਇਜ਼ ਇਜ਼ ਸਟੇਜਡ ਤਾਂ ਉਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਜੇ ਕੋਈ ਕ੍ਰਾਈਮ ਕਰਦਾ ਤਾਂ ਉਹਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਜੇ ਆਪਾਂ ਟ੍ਰੈਫਿਕ ਪਾਰਟ ਤੇ ਗੱਲ ਕਰੀਏ ਈ ਰਿਕਸ਼ਾ ਦੀ ਤਾਂ ਰੈਗੂਲਰ ਬੇਸਿਸ ਤੇ ਸਾਡਾ ਉਹਨਾਂ ਦੇ ਅਗੇਂਸਟ ਜਿਹੜਾ ਵਾਇਓਲੇਟ ਕਰਦਾ ਅਸੀਂ ਕੋਈ ਪਾਰਟਿਕੂਲਰ ਵਹੀਕਲ ਨੂੰ ਟਾਰਗੇਟ ਨਹੀਂ ਕੀਤਾ ਜਿਹੜਾ ਵਾਇਓਲੇਟ ਕਰਦਾ ਉਹਦੇ ਚਲਾਨ ਕਰ ਰਹੇ ਹਾਂ ਰਹੀ ਗੱਲ ਯੂਨੀਫਾਰਮ ਦੀ ਪੁਆਇੰਟ ਟੇਕਨ ਉਹ ਵੀ ਅਸੀਂ ਅਵੇਅਰਨੈਸ ਵਾਲਾ ਜੋ ਡਰਾਈਵ ਚ ਹੈ ਉਸ ਨੂੰ ਵੀ ਇਨਕਲੂਡ ਕਰਾਂਗੇ ਐਂਡ ਜੋ ਬੰਦੀ ਵਾਇਓਲੇਸ਼ਨ ਦੇ ਚਲਾਨ ਐ ਅਵੇਰਨੈਸ ਐ ਸਾਰਾ ਕੁਝ ਕੀਤਾ ਜਾਊਗਾ ਸਰ ਜਿਹੜੀ ਹੁਣ ਗੱਡੀਆਂ ਖੜੀਆਂ ਹੋਈਆਂ ਇਹਨਾਂ ਦੇ ਚਲਾਨ ਕੱਢੇ ਜਾ ਰਹੇ ਬਿਲਕੁਲ ਜੀ ਤੁਸੀਂ ਪਹਿਲਾਂ ਦੇਖ ਸਕਦੇ ਹੋ ਕਿ ਪਹਿਲਾਂ ਆਲਰੇਡੀ ਚਲਾਨ ਜੋ ਹੈ ਕੀਤੇ ਜਾ ਰਹੇ ਐ ਹੁਣੇ ਵੀ ਕੀਤੇ ਗਏ ਨੇ ਜੋ ਤੁਹਾਡੇ ਸਾਹਮਣੇ ਗੱਡੀ 1 2 ਦਿਖ ਰਹੀਆਂ ਤੁਹਾਨੂੰ ਕੈਮਰਾ ਚ ਇਹਨਾਂ ਦੇ ਵੀ ਕਰ ਦਿੱਤੇ ਗਏ ਨੇ ਚਲਾਨ ਔਰ ਅੱਗੇ ਵੀ ਕੀਤੇ ਜਾਣਗੇ ਇਸ ਚਲਾਨ ਕੀਤਾ ਜੀ ਰੌਮ ਪਾਰਕ ਨੂੰ ਗਲਤ ਗੱਡੀ ਖੜੀ ਕੀਤੀ ਸੀ ਇਹਨਾਂ ਨੇ ਤੇ ਰੌਮ ਪਾਰਕਿੰਗ ਦਾ ਚਲਾਨ ਕੀਤਾ ਜੀ ਰੌਮ ਪਾਰਕਿੰਗ ਸੰਬੰਧੀ ਜਿਹੜੀ ਡਰਾਈਵ ਚਲਾਈ ਜਾ ਰਹੀ ਆ ਸੀਨੀਅਰ ਅਫਸਰਾਂ ਦੇ ਸੀਨੀਅਰ ਅਫਸਰਾਂ ਦੇ ਹੁਕਮ ਅਨੁਸਾਰ ਜਿਹੜੇ ਰੋਂਗ ਪਾਰਕਿੰਗ ਸੰਬੰਧੀ ਜਿਹੜੇ ਇੱਥੇ ਬਹੁਤ ਗਲਤ ਟਰੱਕ ਤੋਂ ਵਗੈਰਾ ਜਿਦਾ ਟੂਰੀ ਆਈ ਟਰੱਕ ਆ ਵੱਡੇ ਆ ਜਾਂ ਹੋਰ ਕਮਰਸ਼ੀਅਲ ਟਰੱਕ ਆ ਇਥੇ ਰੋਡ ਤੇ ਲਾ ਕੇ ਚੱਲ ਜਾਂਦੇ ਆ ਜੋ ਐਕਸੀਡੈਂਟ ਦਾ ਕਾਰਨ ਬਣਦੇ ਆ ਤੇ ਬਾਖੂਨ ਸਿਟੀ ਸਾਹਿਬ ਸੀਨੀਅਰ ਅਫਸਰਾਂ ਦੇ ਹੁਕਮ ਅਨੁਸਾਰ ਜਿਹੜੇ ਰੋਂਗ ਪਾਰਕਿੰਗ ਦੀ ਡਰਾਈਵ ਚਲਾ ਰਹੇ ਆ ਤੇ ਚਲਾਨ ਕਰ ਰਹੇ ਨੇ ਰੌਂਗ ਬਾਰ ਬਾਬਾ ਸਾਹਿਬ ਇਧਰ ਉੱਤੀ ਸਾਈਡ ਕਾਫੀ ਜਗ੍ਹਾ ਹੈਗੀ ਲੇਕਿਨ ਫਿਰ ਵੀ ਇਹ ਤਾਂ ਪੁਲ ਦੇ ਨਾਲ ਜਿਹੜੇ ਦੁਕਾਨਦਾਰ ਹੈ ਜਾਂ ਉਹਨਾਂ ਦੇ ਕੱਟ ਅਸੀਂ ਸਰ ਅਸੀਂ ਸਰ ਰੋਜ਼ਾਨਾ ਇਹਨਾਂ ਨੂੰ ਬੇਅਰ ਕਰਦੇ ਆਂ ਵੀ ਇਹ ਜੋ ਗਲਤ ਗੱਡੀ ਲਾਉਣੇ ਤੇ ਐਕਸੀਡੈਂਟ ਦਾ ਕਾਰਨ ਬਣਦੀਆਂ ਤੇ ਪਰ ਇਹ ਨਹੀਂ ਇਹ ਮੰਦੇ ਇਸ ਕਰਕੇ ਹੁਣ ਇਹ ਹੀ ਚਲਾਨ ਕਰ ਰਹੇ ਇਹਨਾਂ ਦੇ ਅਵੇਰ ਵੀ ਕਰ ਰਹੇ ਆਂ ਵੀ ਗਲਤ ਗੱਡੀ ਪਾਰਕਿੰਗ ਨਾ ਕਰੋ ਤੇ ਤੁਸੀਂ ਬੋਰਡ ਵੀ ਲਾ ਰਹੇ ਆਂ ਨੋ ਪਾਰਕਿੰਗ ਦੇ ਬੋਰਡ ਵੀ ਲਾ ਰਹੇ ਆਂ ਵੀ ਅਗਲਾ ਦੇਖ ਕੇ ਗੱਡੀ ਨਾ ਲਾਵੇ ਵੀ ਇੱਥੇ ਨੋ ਪਾਰਕਿੰਗ ਹੈ ਗੱਡੀ ਨਹੀਂ ਲਾਉਣੀ ਗਲਤ ਜਗ੍ਹਾ ਤੇ ਗੱਡੀ ਨਹੀਂ ਲਾਉਣੀ ਮਾਨਯੋਗ ਕਮਿਸ਼ਨਰ ਆਫ ਪੁਲਿਸ ਲੁਧਿਆਣਾ ਸ਼੍ਰੀ 소ਫਨ ਸ਼ਰਮਾ ਜੀ ਆਈਪੀਐਸ ਤੇ ਇਹ ਏਡੀਸੀਪੀ ਟ੍ਰੈਫਿਕ ਮੈਮ ਸ਼੍ਰੀ ਗੁਰਪ੍ਰੀਤ ਕੌਰ ਪੂਰੇਵਾਲ ਜੀ ਉਹਨਾਂ ਨੇ ਇੱਕ ਮੁਹਿੰਮ ਦਾ ਜੋ ਹੈ ਇੱਕ ਸਟਾਰਟ ਕੀਤਾ ਹੈ ਵੀ ਆਪਾਂ ਟ੍ਰੈਫਿਕ ਰੂਲਸ ਨੂੰ ਇੱਕ ਅਵੇਅਰ ਕਰਨਾ ਲੋਕਾਂ ਨੂੰ ਟ੍ਰੈਫਿਕ ਰੂਲਸ ਨੂੰ ਲੈ ਕੇ ਉਹਦੇ ਵਿੱਚ ਮਲਟੀਪਲ ਥੀਮਸ ਨੇ ਅੱਜ ਜੋ ਅਸੀਂ ਇੱਕ ਥੀਮ ਹੈ ਉਹ ਹੈਗੀ ਸਾਡੀ अनऑथराइਜ਼ਡ ਪਾਰਕਿੰਗ ਜਾਂ ਨੋ ਪਾਰਕਿੰਗ ਏਰੀਆ ਵਿੱਚ ਪਾਰਕਿੰਗ ਦੇ ਅਗੇਂਸਟ ਤੁਸੀਂ ਅਸੀਂ ਸਾਰੇ ਸ਼ਹਿਰ ਵਿੱਚ ਮੈਂ ਜਿਹੜੇ ਮੇਰੇ ਦੂਜੇ ਕਾਊਂਟਰਪਾਰਟ ਨੇ ACP ਗੁਰਦੀਪ ਸਿੰਘ ਜੀ ਉਹ ਵੀ ਆਪਣੇ ਕਰ ਰਹੇ ਨੇ ਸਾਡੇ ਸਾਰੇ ਜ਼ੋਨ ਇੰਚਾਰजेस ਵੀ ਆਪਣੇ ਏਰੀਆ 'ਚ ਸਪੈਸ਼ਲ ਡਰਾਈਵ ਕਰ ਰਹੇ ਨੇ ਨੋ ਪਾਰਕਿੰਗ ਏਰੀਆ 'ਚ ਅਨਔਥਰਾਇਜ਼ਡ ਪਾਰਕਿੰਗ ਨੂੰ ਲੈ ਕੇ ਗੱਡੀਆਂ ਦੇ ਚਲਾਨ ਕੀਤੇ ਜਾ ਰਹੇ ਨੇ ਅਤੇ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਵੀ ਇੱਥੇ ਜੋ ਨੋ ਪਾਰਕਿੰਗ ਏਰੀਆ ਇੱਥੇ ਪਾਰਕਿੰਗ ਨਾ ਕੀਤੀ ਜਾਵੇ ਤਰਾ ਵਿੱਤੇ ਦਿਨੀ ਕਈ ਇਦਾ ਈ ਰਿਕਸ਼ਾ ਦੇ ਮਾਮਲੇ ਬੜੇ ਸਾਹਮਣੇ ਆਈ ਰਿਕਸ਼ਾ ਵਾਲੇ ਇੰਦਾ ਲੋਕਾਂ ਨਾਲ ਲੁੱਟਾਂ ਖੋਹਾਂ ਕਰ ਰਹੇ ਨੇ ਤਾਂ ਇਹਦੇ ਲਈ ਲੈ ਕੇ ਤੁਹਾਡੇ ਵੱਲੋਂ ਜਿਹੜਾ ਇੱਕ ਦੇਈ ਡਰਾਈਵ ਸ਼ੁਰੂ ਕੀਤੀ ਗਈ ਸੀ ਜਿੱਦੇ ਵਿੱਚ ਦੱਸਿਆ ਗਿਆ ਸੀ ਕਿ ਇਹ ਸਾਰੇ ਵਰਦੀਆਂ ਪਾਉਣਗੇ ਲੇਕਿਨ ਲੱਗਦਾ ਵੀ ਇੰਦਾ ਤਾਂ ਕੁਝ ਦਿਖ ਰਿਹਾ ਵੱਲੋਂ ਫੇਰ ਵਰਦੀਆਂ ਪਾਣੀ ਛੱਡ ਕੇ ਪਤਾ ਹੀ ਨਹੀਂ ਲੱਗਦਾ ਵੀ ਆਣ ਵਾਲਾ ਆਇਆ ਜਾਂ ਨਹੀਂ ਜਿੱਥੋਂ ਤੱਕ ਰਹੀ ਲੁੱਟਾਂ ਖੋਹਾਂ ਦੀ ਗੱਲ ਜਿੰਨੇ ਵੀ ਲੁੱਟਾਂ ਖੋਹਾਂ ਦੇ ਕੇਸ ਹੋਏ ਨੇ ਇੰਦਾਂ ਦੇ ਸਾਡੇ ਜੋ ਹੈ ਪੁਲਿਸ ਨੇ ਸਾਰੇ ਟਰੇਸ ਕੀਤੇ ਆ ਜੀ ਬਾਕਾਇਦਾ ਕੋਈ ਵੀ ਇਦਾਂ ਦਾ ਕ੍ਰਾਈਮ ਜੋ ਹੈ ਮੈਂ ਮੈਂ ਮੰਨਦਾ ਵੀ ਮੋਸਟ ਆਫ ਦਾ ਕ੍ਰਾਈਮ ਇਜ਼ ਇਜ਼ ਸਟੇਜਡ ਤਾਂ ਉਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਜੇ ਕੋਈ ਕ੍ਰਾਈਮ ਕਰਦਾ ਤਾਂ ਉਹਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਜੇ ਆਪਾਂ ਟ੍ਰੈਫਿਕ ਪਾਰਟ ਤੇ ਗੱਲ ਕਰੀਏ ਈ ਰਿਕਸ਼ਾਜ਼ ਦੀ ਤਾਂ ਰੈਗੂਲਰ ਬੇਸਿਸ ਤੇ ਸਾਡਾ ਉਹਨਾਂ ਦੇ ਅਗੇਂਸਟ ਜਿਹੜਾ ਵਾਇਓਲੇਟ ਕਰਦਾ ਅਸੀਂ ਕੋਈ ਪਰਟੀਕੂਲਰ ਵਹੀਕਲ ਨੂੰ ਟਾਰਗੇਟ ਨਹੀਂ ਕੀਤਾ ਜਿਹੜਾ ਵਾਇਓਲੇਟ ਕਰਦਾ ਉਹਦੇ ਚਲਾਨ ਕਰ ਰਹੇ ਹਾਂ ਰਹੀ ਗੱਲ ਯੂਨੀਫਾਰਮ ਦੀ ਪੁਆਇੰਟ ਟੇਕਨ ਉਹ ਵੀ ਅਸੀਂ ਅਵੇਅਰਨੈਸ ਵਾਲਾ ਜੋ ਡਰਾਈਵ ਚ ਹੈ ਉਸ ਨੂੰ ਵੀ ਇਨਕਲੂਡ ਕਰਾਂਗੇ ਐਂਡ ਜੋ ਬੰਦੀ ਵਾਇਓਲੇਸ਼ਨ ਦੇ ਚਲਾਨ ਐ ਅਵੇਰਨੈਸ ਐ ਸਾਰਾ ਕੁਝ ਕੀਤਾ ਜਾਇਆ ਜਾਊਗਾ। ਹਰ ਜਿਹੜੀ ਹੁਣ ਗੱਡੀਆਂ ਖੜੀਆਂ ਹੋਈਆਂ ਇਹਨਾਂ ਦੇ ਚਲਾਨ ਕੱਢੇ ਜਾ ਰਹੇ। ਬਿਲਕੁਲ ਜੀ ਤੁਸੀਂ ਪਹਿਲਾਂ ਦੇਖ ਸਕਦੇ ਹੋ ਕਿ ਪਹਿਲਾਂ ਆਲਰੇਡੀ ਚਲਾਨ ਜੋ ਐ ਕੀਤੇ ਜਾ ਰਹੇ ਐ। ਹੁਣੇ ਵੀ ਕੀਤੇ ਗਏ ਨੇ ਜੋ ਤੁਹਾਡੇ ਸਾਹਮਣੇ ਗੱਡੀ 1 2 ਦਿਖ ਰਹੀਆਂ ਤੁਹਾਨੂੰ ਕੈਮਰਾ ਚ ਇਹਨਾਂ ਦੇ ਵੀ ਕਰ ਦਿੱਤੇ ਗਏ ਨੇ ਚਲਾਨ। ਔਰ ਅੱਗੇ ਵੀ ਕੀਤੇ ਜਾਣ। ਇਹ ਚਲਾਨ ਕੀਤਾ ਜੀ ਇਹ ਰੌਮ ਪਾਰਕਿੰਗ ਨੂੰ ਗਲਤ ਗੱਡੀ ਖੜੀ ਕੀਤੀ ਸੀ ਇਹਨਾਂ ਨੇ ਤੇ ਰੌਮ ਪਾਰਕਿੰਗ ਦਾ ਚਲਾਨ ਕੀਤਾ ਜੀ। ਰੌਮ ਪਾਰਕਿੰਗ ਸੰਬੰਧੀ ਜਿਹੜੀ ਇਹ ਡਰਾਈਵ ਚਲਾਈ ਜਾ ਰਹੀ ਆ। ਸੀਨੀਅਰ ਅਫਸਰਾਂ ਦੇ ਸੀਨੀਅਰ ਅਫਸਰਾਂ ਦੇ ਹੁਕਮ ਅਨੁਸਾਰ ਜਿਹੜੇ ਰੋਂਗ ਪਾਰਕਿੰਗ ਸੰਬੰਧੀ ਜਿਹੜੇ ਇੱਥੇ ਬਹੁਤ ਗਲਤ ਟਰੱਕ ਤੋਂ ਵਗੈਰਾ ਜਿੱਦਾ ਟੂਰੀ ਆਈ ਟਰੱਕ ਆ ਵੱਡੇ ਆ ਜਾਂ ਹੋਰ ਕਮਰਸ਼ੀਅਲ ਟਰੱਕ ਆ ਇਹਦੇ ਰੋਡ ਤੇ ਲਾ ਕੇ ਚੱਲ ਜਾਂਦੇ ਆ ਜੋ ਐਕਸੀਡੈਂਟ ਦਾ ਕਾਰਨ ਬਣਦੇ ਆ ਤੇ ਬਾਖੂਪਾਲ ਕਮਿਊਨਿਟੀ ਸਾਹਿਬ ਸੀਨੀਅਰ ਅਫਸਰਾਂ ਦੇ ਹੁਕਮ ਅਨੁਸਾਰ ਜਿਹੜੇ ਰੋਂਗ ਪਾਰਕਿੰਗ ਦੀ ਲੜਾਈ ਚਲਾ ਰਿਹਾ ਹੈ ਤੇ ਚਲਾਨ ਕਰ ਰਹੇ ਨਹੀਂ ਰੌਂਕ ਮਾਰਦੇ ਸਰ ਸਾਹਿਬ ਇਹ ਦੂਜੀ ਸਾਈਡ ਕਾਫੀ ਜਗ੍ਹਾ ਹੈਗੀ ਲੇਕਿਨ ਫਿਰ ਵੀ ਇਹ ਦਮ ਪੁਲ ਦੇ ਨਾਲ ਜਿਹੜੇ ਦੁਕਾਨਦਾਰ ਹੈ ਜਾਂ ਉਹਨਾਂ ਦੇ ਅਸੀਂ ਸਰ ਅਸੀਂ ਸਰ ਰੋਜ਼ਾਨਾ ਇਹਨਾਂ ਨੂੰ ਬੇਅਰ ਕਰਦੇ ਆਂ ਵੀ ਇਹ ਜੋ ਗਲਤ ਗੱਡੀ ਲਾਉਣੇ ਤੇ ਐਕਸੀਡੈਂਟ ਦਾ ਕਾਰਨ ਬਣਦੀਆਂ ਤੇ ਪਰ ਇਹ ਨਹੀਂ ਇਹ ਬੰਦੇ ਇਸ ਚੜਕੇ ਹੁਣ ਇਹ ਹੀ ਚਲਾਨ ਕਰ ਰਹੇ ਇਹਨਾਂ ਦੇ ਅਬੇਰ ਵੀ ਕਰ ਰਹੇ ਆਂ ਵੀ ਗਲਤ ਗੱਡੀ ਪਾਰਕਿੰਗ ਨਾ ਕਰੋ ਤੇ ਅਸੀਂ ਬੋਰਡ ਵੀ ਲਾ ਰਹੇ ਆਂ ਨੋ ਪਾਰਕਿੰਗ ਦੇ ਬੋਰਡ ਵੀ ਲਾ ਰਹੇ ਆਂ ਵੀ ਅਗਲਾ ਦੇਖ ਕੇ ਗੱਡੀ ਨਾ ਲਾਵੇ ਵੀ ਇੱਥੇ ਨੋ ਪਾਰਕਿੰਗ ਹੈ ਗੱਡੀ ਨਹੀਂ ਲਾਉਣੀ ਗਲਤ ਜਗ੍ਹਾ ਤੇ ਗੱਡੀ ਨਹੀਂ ਲਾਉਣੀ ਮਾਨਯੋ ਕਮਿਸ਼ਨਰ ਆਫ ਪੁਲਿਸ ਲੁਧਿਆਣਾ ਸ਼੍ਰੀ ਸੁਪਨ ਸ਼ਰਮਾ ਜੀ ਆਈਪੀਐਸ ਤੇ ਇਹ ਏਡੀਸੀਪੀ ਟ੍ਰੈਫਿਕ ਮੈਮ ਸ਼੍ਰੀ ਗੁਰਪ੍ਰੀਤ ਕੌਰ ਪੂਰੇਵਾਲ ਜੀ ਉਹਨਾਂ ਨੇ ਇੱਕ ਮੁਹਿੰਮ ਦਾ ਜੋ ਹੈ ਇੱਕ ਸਟਾਰਟ ਕੀਤਾ ਹੈ ਵੀ ਆਪਾਂ ਟ੍ਰੈਫਿਕ ਰੂਲਸ ਨੂੰ ਇੱਕ ਅਵੇਅਰ ਕਰਨਾ ਲੋਕਾਂ ਨੂੰ ਟ੍ਰੈਫਿਕ ਰੂਲਸ ਨੂੰ ਲੈ ਕੇ ਉਹਦੇ ਵਿੱਚ ਮਲਟੀਪਲ ਥੀਮਸ ਨੇ ਅੱਜ ਜੋ ਅਸੀਂ ਇੱਕ ਥੀਮ ਹੈ ਉਹ ਹੈਗੀ ਸਾਡੀ अनऑथराइज्ड ਪਾਰਕਿੰਗ ਜਾਂ ਨੋ ਪਾਰਕਿੰਗ ਏਰੀਆ ਵਿੱਚ ਪਾਰਕਿੰਗ ਦੇ ਅਗੇਂਸਟ ਤੁਸੀਂ ਅਸੀਂ ਸਾਰੇ ਸ਼ਹਿਰ ਵਿੱਚ ਮੈਂ ਜਿਹੜੇ ਮੇਰੇ ਦੂਜੇ ਕਾਊਂਟਰਪਾਰਟ ਨੇ ACP ਗੁਰਦੇਵ ਸਿੰਘ ਜੀ ਉਹ ਵੀ ਆਪਣੇ ਕਰ ਰਹੇ ਨੇ ਸਾਡੇ ਸਾਰੇ ਜ਼ੋਨ ਇੰਚਾਰजेस ਵੀ ਆਪਣੇ ਏਰੀਆ ਚ ਸਪੈਸ਼ਲ ਡਰਾਈਵ ਕਰ ਰਹੇ ਨੇ ਨੋ ਪਾਰਕਿੰਗ ਏਰੀਆ ਚ ਗਲ ਅਨ ਅਥੋਰਾਈਜ਼ਡ ਪਾਰਕਿੰਗ ਨੂੰ ਲੈ ਕੇ ਗੱਡੀਆਂ ਦੇ ਚਲਾਨ ਕੀਤੇ ਜਾ ਰਹੇ ਨੇ ਅਤੇ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਵੀ ਇੱਥੇ ਜੋ ਨੋ ਪਾਰਕਿੰਗ ਏਰੀਆ ਇੱਥੇ ਪਾਰਕਿੰਗ ਨਾ ਕੀਤੀ ਜਾਵੇ ਤਾਂ ਬਿੱਤੀ ਦਿਨੀ ਕਈ ਇਦਾ ਈ ਰਿਕਸ਼ਾ ਦੇ ਮਾਮਲੇ ਬੜੇ ਸਾਹਮਣੇ ਆਏ ਈ ਰਿਕਸ਼ਾ ਵਾਲੇ ਇੰਦਾ ਲੋਕਾਂ ਦਾ ਲੁੱਟਾਂ ਖੋਹਾਂ ਕਰ ਰਹੇ ਨੇ ਤਾਂ ਇਹਦੇ ਲਈ ਲੈ ਕੇ ਤੁਹਾਡੇ ਵੱਲੋਂ ਜਿਹੜਾ ਇੱਕ ਦਿਨ ਸਹੀ ਡਰਾਈਵ ਵੀ ਸ਼ੁਰੂ ਕੀਤੀ ਗਈ ਸੀ ਜਿੱਦੇ ਵਿੱਚ ਦੱਸਿਆ ਗਿਆ ਸੀ ਕਿ ਇਹ ਸਾਰੇ ਵਰਦੀਆਂ ਪਾਉਣਗੇ ਲੇਕਿਨ ਲੱਗਦਾ ਵੀ ਇੰਦਾ ਤਾਂ ਕੁਝ ਦਿਖ ਰਿਹਾ ਲੋਕ ਫੇਰ ਵਰਦੀਆਂ ਪਾ ਕੇ ਪਾਣੀ ਛੱਡ ਕੇ ਪਤਾ ਨਹੀਂ ਲੱਗਦਾ ਵੀ ਅਨ ਵਾਲਾ ਆਇਆ ਜਾਂ ਨਹੀਂ ਜਿੱਥੋਂ ਤੱਕ ਰਹੀ ਲੁੱਟਾਂ ਖੋਹਾਂ ਦੀ ਗੱਲ ਜਿੰਨੇ ਵੀ ਲੁੱਟਾਂ ਖੋਹਾਂ ਦੇ ਕੇਸ ਹੋਏ ਨੇ ਇੰਦਾ ਦੇ ਸਾਡੇ ਜੋ ਹੈ ਪੁਲਿਸ ਨੇ ਸਾਰੇ ਟਰੇਸ ਕੀਤੇ ਆ ਜੀ ਬਕਾਇਦਾ ਕੋਈ ਵੀ ਇਦਾਂ ਦਾ ਕ੍ਰਾਈਮ ਜੋ ਹੈ ਮੈਂ ਮੈਂ ਮੰਨਦਾ ਵੀ ਮੋਸਟ ਆਫ ਦਾ ਕ੍ਰਾਈਮ ਇਜ਼ ਇਜ਼ ਸਟੇਜਡ ਤਾਂ ਉਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਜੇ ਕੋਈ ਕ੍ਰਾਈਮ ਕਰਦਾ ਤਾਂ ਉਹਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਜੇ ਆਪਾਂ ਟ੍ਰੈਫਿਕ ਪਾਰਟ ਤੇ ਗੱਲ ਕਰੀਏ ਈ ਰਿਕਸ਼ਾਜ਼ ਦੀ ਤਾਂ ਰੈਗੂਲਰ ਬੇਸਿਸ ਤੇ ਸਾਡਾ ਉਹਨਾਂ ਦੇ ਅਗੇਂਸਟ ਜਿਹੜਾ ਵਾਇਓਲੇਟ ਕਰਦਾ ਅਸੀਂ ਕੋਈ ਪਰਟੀਕੂਲਰ ਵਹੀਕਲ ਨੂੰ ਟਾਰਗੇਟ ਨਹੀਂ ਕੀਤਾ ਜਿਹੜਾ ਵਾਇਓਲੇਟ ਕਰਦਾ ਉਹਦੇ ਚਲਾਨ ਕਰ ਰਹੇ ਹਾਂ ਰਹੀ ਗੱਲ ਯੂਨੀਫਾਰਮ ਦੀ ਪੁਆਇੰਟ ਟੇਕਨ ਉਹ ਵੀ ਅਸੀਂ ਅਵੇਰਨੈਸ ਵਾਲਾ ਜੋ ਡਰਾਈਵ ਚ ਹੈ ਉਸ ਨੂੰ ਵੀ ਇਨਕਲੂਡ ਕਰਾਂਗੇ ਐਂਡ ਜੋ ਬੰਦੀ ਵਾਇਓਲੇਸ਼ਨ ਦੇ ਚਲਾਨ ਹੈ ਅਵੇਰਨੈਸ ਹੈ ਸਾਰਾ ਕੁਝ ਕੀਤਾ ਜਾਊਗਾ ਸਰ ਜਿਹੜੀ ਹੁਣ ਗੱਡੀਆਂ ਖੜੀ ਹੋਈਆਂ ਨੇ ਇਹਨਾਂ ਦੇ ਚਲਾਨ ਕੱਢੇ ਜਾ ਰਹੇ ਨੇ ਬਿਲਕੁਲ ਜੀ ਤੁਸੀਂ ਪਹਿਲਾਂ ਦੇਖ ਸਕਦੇ ਹੋ ਕਿ ਪਹਿਲਾਂ ਆਲਰੇਡੀ ਚਲਾਨ ਜੋ ਹੈ ਕੀਤੇ ਜਾ ਰਹੇ ਆ ਹੁਣੇ ਵੀ ਕੀਤੇ ਗਏ ਨੇ ਜੋ ਤੁਹਾਡੇ ਸਾਹਮਣੇ ਗੱਡੀ 1 2 ਦਿਖ ਰਹੀਆਂ ਤੁਹਾਨੂੰ ਕੈਮਰਾ ਚ ਇਹਨਾਂ ਦੇ ਵੀ ਕਰ ਦਿੱਤੇ ਗਏ ਨੇ ਚਲਾਨ ਔਰ ਅੱਗੇ ਵੀ ਕੀਤੇ ਜਾਣਗੇ ਇਹ ਚਲਾਨ ਕੀਤਾ ਜੀ ਇਹ ਰੌਮਪਾਰਕ ਨੂੰ ਗਲਤ ਗੱਡੀ ਖੜੀ ਕੀਤੀ ਸੀ ਇਹਨਾਂ ਨੇ ਤੇ ਰੋਂਗ ਪਾਰਕਿੰਗ ਦਾ ਚਲਾਣ ਕੀਤਾ ਜੀ ਰੋਂਗ ਪਾਰਕਿੰਗ ਸੰਬੰਧੀ ਜਿਹੜੀ ਇਹ ਡਰਾਈਵ ਚਲਾਈ ਜਾ ਰਹੀ ਆ ਸੀਨੀਅਰ ਅਫਸਰਾਂ ਦੇ ਸੀਨੀਅਰ ਅਫਸਰਾਂ ਦੇ ਹੁਕਮ ਅਨਸਾਰ ਜਿਹੜੇ ਰੋਂਗ ਪਾਰਕਿੰਗ ਸੰਬੰਧੀ ਜਿਹੜੇ ਇੱਥੇ ਬਹੁਤ ਗਲਤ ਟਰੱਕ ਤੋਂ ਵਗੈਰਾ ਜਿੱਦਾਂ ਤੂੜੀ ਵਾਲੇ ਟਰੱਕ ਆ ਵੱਡੇ ਆ ਜਾਂ ਹੋਰ ਕਮਰਸ਼ੀਅਲ ਟਰੱਕ ਆ ਇਹਦੇ ਰੋਡ ਤੇ ਲਾ ਕੇ ਚੱਲ ਜਾਂਦੇ ਆ ਜੋ ਐਕਸੀਡੈਂਟ ਦਾ ਕਾਰਨ ਬਣਦੇ ਆ ਤੇ ਬਾਖ ਹਕੂਮਤੀ ਸਾਹਿਬ ਸੀਨੀਅਰ ਅਫਸਰਾਂ ਦੇ ਹੁਕਮ ਅਨਸਾਰ ਜਿਹੜੇ ਰੋਂਗ ਪਾਰਕਿੰਗ ਦੀ ਡਰਾਈਵ ਚਲਾ ਰਹੇ ਆ ਤੇ ਚਲਾਨ ਕਰ ਰਹੇ ਨਹੀਂ ਰੌਂਕ ਮਾਰਦੇ ਸਾਹਿਬ ਜੀ ਇਧਰ ਉੱਤੀ ਸਾਈਡ ਕਾਫੀ ਜਗ੍ਹਾ ਹੈਗੀ ਲੇਕਿਨ ਫਿਰ ਵੀ ਇਹ ਤਾਂ ਪੁੱਲ ਦੇ ਨਾਲ ਜਿਹੜੇ ਦੁਕਾਨਦਾਰ ਹੈ ਜਾਂ ਉਹਨਾਂ ਦੇ ਕੱਪੜੇ ਅਸੀਂ ਸਰ ਅਸੀਂ ਸਰ ਰੋਜ਼ਾਨਾ ਇਹਨਾਂ ਨੂੰ ਬੇਅਰ ਕਰਦੇ ਆਂ ਵੀ ਇਹ ਜਿਹੜੋ ਗਲਤ ਗੱਡੀ ਲਾਉਣੇ ਤੇ ਐਕਸੀਡੈਂਟ ਦਾ ਕਾਰਨ ਬਣਦੀਆਂ ਤੇ ਪਰ ਇਹ ਨਹੀਂ ਇਹ ਬੰਦੇ ਇਸ ਚੜਕੇ ਹੁਣ ਇਹ ਹੀ ਚਲਾਨ ਕਰ ਰਹੇ ਇਹਨਾਂ ਦੇ ਅਵੇਰ ਵੀ ਕਰ ਰਹੇ ਆਂ ਵੀ ਗਲਤ ਗੱਡੀ ਪਾਰਕਿੰਗ ਨਾ ਕਰੋ ਤੇ ਅਸੀਂ ਬੋਰਡ ਵੀ ਲਾ ਰਹੇ ਆਂ ਨੋ ਪਾਰਕਿੰਗ ਦੇ ਬੋਰਡ ਵੀ ਲਾ ਰਹੇ ਆਂ ਵੀ ਅਗਲਾ ਦੇਖ ਕੇ ਗੱਡੀ ਨਾ ਲਾਵੇ ਵੀ ਇੱਥੇ ਨੋ ਪਾਰਕਿੰਗ ਆ ਗੱਡੀ ਨਹੀਂ ਲਾਉਣੀ ਗਲਤ ਜਗ੍ਹਾ ਤੇ ਗ ਮਾਨਯੋ ਕਮਿਸ਼ਨਰ ਆਫ ਪੁਲਿਸ ਲੁਧਿਆਣਾ ਸ਼੍ਰੀ ਸੁਪਨ ਸ਼ਰਮਾ ਜੀ ਆਈਪੀਐਸ ਤੇ ਇਹ ਏਡੀਸੀਪੀ ਟ੍ਰਾਫਿਕ ਮੈਮ ਸ਼੍ਰੀ ਗੁਰਪ੍ਰੀਤ ਕੌਰ ਪੂਰੇਵਾਲ ਜੀ ਉਹਨਾਂ ਨੇ ਇੱਕ ਮੁਹਿੰਮ ਦਾ ਜੋ ਹੈ ਇੱਕ ਸਟਾਰਟ ਕੀਤਾ ਹੈ ਵੀ ਆਪਾਂ ਟ੍ਰਾਫਿਕ ਰੂਲਸ ਨੂੰ ਇੱਕ ਅਵੇਅਰ ਕਰਨਾ ਲੋਕਾਂ ਨੂੰ ਟ੍ਰਾਫਿਕ ਰੂਲਸ ਨੂੰ ਲੈ ਕੇ ਉਹਦੇ ਵਿੱਚ ਮਲਟੀਪਲ ਥੀਮਸ ਨੇ ਅੱਜ ਜੋ ਅਸੀਂ ਇੱਕ ਥੀਮ ਹੈ ਉਹ ਹੈਗੀ ਸਾਡੀ अनऑथराइਜ਼ਡ ਪਾਰਕਿੰਗ ਜਾਂ ਨੋ ਪਾਰਕਿੰਗ ਏਰੀਆ ਵਿੱਚ ਪਾਰਕਿੰਗ ਦੇ ਅਗੇਂਸਟ ਤੁਸੀਂ ਅਸੀਂ ਸਾਰੇ ਸ਼ਹਿਰ ਵਿੱਚ ਮੈਂ ਜਿਹੜੇ ਮੇਰੇ ਦੂਜੇ ਕਾਊਂਟਰਪਾਰਟ ਨੇ ACP ਗੁਰਦੇਵ ਸਿੰਘ ਜੀ ਉਹ ਵੀ ਆਪਣੇ ਕਰ ਰਹੇ ਨੇ ਸਾਡੇ ਸਾਰੇ ਜ਼ੋਨ ਇੰਚਾਰजेस ਵੀ ਆਪਣੇ ਏਰੀਆ ਚ ਸਪੈਸ਼ਲ ਡਰਾਈਵ ਕਰ ਰਹੇ ਨੇ ਨੋ ਪਾਰਕਿੰਗ ਏਰੀਆ ਚ ਅਨ ਅਥੋਰਾਈਜ਼ਡ ਪਾਰਕਿੰਗ ਨੂੰ ਲੈ ਕੇ ਗੱਡੀਆਂ ਦੇ ਚਲਾਨ ਕੀਤੇ ਜਾ ਰਹੇ ਨੇ ਅਤੇ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਵੀ ਇੱਥੇ ਜੋ ਨੋ ਪਾਰਕਿੰਗ ਏਰੀਆ ਇੱਥੇ ਪਾਰਕਿੰਗ ਨਾ ਕੀਤੀ ਜਾਵੇ ਵੱਧ ਦਿਨੀ ਕਈ ਇਹਦਾ ਈ ਰਿਕਸ਼ਾ ਦੇ ਮਾਮਲੇ ਬੜੇ ਸਾਹਮਣੇ ਆਈ ਰਿਕਸ਼ਾ ਵਾਲੇ ਇੰਦਾ ਲੋਕਾਂ ਨਾਲ ਲੁੱਟਾਂ ਖੋਹਾਂ ਕਰ ਰਹੇ ਨੇ ਤਾਂ ਇਹਦੇ ਲਈ ਲੈ ਕੇ ਤੁਹਾਡੇ ਵੱਲੋਂ ਜਿਹੜਾ ਇੱਕ ਜਿਹੜੀ ਡਰਾਈਵ ਵੀ ਸ਼ੁਰੂ ਕੀਤੀ ਗਈ ਸੀ ਜਿੱਦੇ ਵਿੱਚ ਦੱਸਿਆ ਗਿਆ ਸੀ ਕਿ ਇਹ ਸਾਰੇ ਵਰਦੀਆਂ ਪਾਉਣਗੇ ਲੇਕਿਨ ਲੱਗਦਾ ਵੀ ਇੱਦਾਂ ਤਾਂ ਕੁਝ ਦਿਖ ਰਿਹਾ ਲੋਕ ਫੇਰ ਵਰਦੀਆਂ ਪਾ ਕੇ ਪਾਣੀ ਛੱਡ ਕੇ ਪਤਾ ਹੀ ਨਹੀਂ ਲੱਗਦਾ ਵੀ ਆਟ ਵਾਲਾ ਆਇਆ ਜਾਂ ਨਹੀਂ ਜਿੱਥੋਂ ਤੱਕ ਰਹੀ ਲੁੱਟਾਂ ਖੋਹਾਂ ਦੀ ਗੱਲ ਜਿੰਨੇ ਵੀ ਲੁੱਟਾਂ ਖੋਹਾਂ ਦੇ ਕੇਸ ਹੋਏ ਨੇ ਇੰਦਾਂ ਦੇ ਸਾਡੇ ਜੋ ਹੈ ਪੁਲਿਸ ਨੇ ਸਾਰੇ ਟਰੇਸ ਕੀਤੇ ਆ ਜੀ ਬਕਾਇਦਾ ਕੋਈ ਵੀ ਇਦਾਂ ਦਾ ਕ੍ਰਾਈਮ ਜੋ ਹੈ ਮੈਂ ਮੈਂ ਮੰਨਦਾ ਵੀ ਮੋਸਟ ਆਫ ਦਾ ਕ੍ਰਾਈਮ ਇਸ ਇਸ ਸਟੇਜਡ ਤਾਂ ਉਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਜੇ ਕੋਈ ਕ੍ਰਾਈਮ ਕਰਦਾ ਤਾਂ ਉਹਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਜੇ ਆਪਾਂ ਟ੍ਰੈਫਿਕ ਪਾਰਟ ਤੇ ਗੱਲ ਕਰੀਏ ਈ ਰਿਕਸ਼ਾਜ਼ ਦੀ ਤਾਂ ਰੈਗੂਲਰ ਬੇਸਿਸ ਤੇ ਸਾਡਾ ਉਹਨਾਂ ਦੇ ਅਗੇਂਸਟ ਜਿਹੜਾ ਵਾਇਲਟ ਕਰਦਾ ਅਸੀਂ ਕੋਈ ਪਰਟੀਕੂਲਰ ਵਹੀਕਲ ਨੂੰ ਟਾਰਗੇਟ ਨਹੀਂ ਕੀਤਾ ਜਿਹੜਾ ਵਾਇਲਟ ਕਰਦਾ ਉਹਦੇ ਚਲਾਨ ਕਰ ਰਹੇ ਹਾਂ ਰਹੀ ਗੱਲ ਯੂਨੀਫਾਰਮ ਦੀ ਪੁਆਇੰਟ ਟੇਕਨ ਉਹ ਵੀ ਅਸੀਂ ਅਵੇਅਰਨੈਸ ਵਾਲਾ ਜੋ ਡਰਾਈਵ ਚ ਹੈ ਉਸ ਨੂੰ ਵੀ ਇਨਕਲੂਡ ਕਰਾਂਗੇ ਐਂਡ ਜੋ ਬੰਦੀ ਵਾਇਓਲੇਸ਼ਨ ਦੇ ਚਲਾਨ ਐ ਅਵੇਰਨੈਸ ਐ ਸਾਰਾ ਕੁਝ ਕੀਤਾ ਜਾ ਰਿਹਾ। ਹਰ ਜਿਹੜੀ ਹੁਣ ਗੱਡੀਆਂ ਖੜ੍ਹੀ ਹੋਈਆਂ ਇਹਨਾਂ ਦੇ ਚਲਾਨ ਕੱਢੇ ਜਾ ਰਹੇ। ਬਿਲਕੁਲ ਜੀ ਤੁਸੀਂ ਪਹਿਲਾਂ ਦੇਖ ਸਕਦੇ ਹੋ ਕਿ ਪਹਿਲਾਂ ਆਲਰੇਡੀ ਚਲਾਨ ਜੋ ਐ ਕੀਤੇ ਜਾ ਰਹੇ ਐ। ਹੁਣੇ ਵੀ ਕੀਤੇ ਗਏ ਨੇ ਜੋ ਤੁਹਾਡੇ ਸਾਹਮਣੇ ਗੱਡੀ 1 2 ਦਿਖ ਰਹੀਆਂ ਤੁਹਾਨੂੰ ਕੈਮਰਾ ਚ ਇਹਨਾਂ ਦੇ ਵੀ ਕਰ ਦਿੱਤੇ ਗਏ ਨੇ ਚਲਾਨ। ਔਰ ਅੱਗੇ ਵੀ ਕੀਤੇ ਜਾਣਗੇ। ਇਹ ਚਲਾਨ ਕੀਤਾ ਜੀ ਇਹ ਰੋਮ ਪਾਰਕਿੰਗ ਨੂੰ ਗਲਤ ਗੱਡੀ ਖੜ੍ਹੀ ਕੀਤੀ ਸੀ ਇਹਨਾਂ ਨੇ ਤੇ ਰੋਮ ਪਾਰਕਿੰਗ ਦਾ ਚਲਾਨ ਕੀਤਾ ਜੀ। ਰੋਮ ਪਾਰਕਿੰਗ ਸੰਬੰਧੀ ਜਿਹੜੀ ਡਰਾਈਵ ਚਲਾਈ ਜਾ ਰਹੀ ਆ। ਸੀਨੀਅਰ ਅਫਸਰਾਂ ਦੇ ਸੀਨੀਅਰ ਅਫਸਰਾਂ ਦੇ ਹੁਕਮ ਅਨੁਸਾਰ ਗ੍ਰੇਡ ਰੋਂਗ ਪਾਰਕਿੰਗ ਸੰਬੰਧੀ ਜਿਹੜੇ ਇੱਥੇ ਬਹੁਤ ਵੱਲਤ ਟਰੱਕ ਤੋਂ ਵਗੈਰਾ ਜਿਹਦਾ ਟੂੜੀ ਵਾਲਾ ਟਰੱਕ ਆ ਵੱਡੇ ਆ ਜਾਂ ਹੋਰ ਕਮਰਸ਼ੀਅਲ ਟਰੱਕ ਆ ਇਹਦੇ ਰੋਡ ਤੇ ਲਾ ਕੇ ਚੱਲ ਜਾਂਦੇ ਆ ਜੋ ਐਕਸੀਡੈਂਟ ਦਾ ਕਾਰਨ ਬਣਦੇ ਆ ਤੇ ਬਾਖਪੁਰ ਸਿਪੀ ਸਾਹਿਬ ਸੀਨੀਅਰ ਅਫਸਰਾਂ ਦੇ ਹੁਕਮ ਅਨੁਸਾਰ ਜਿਹੜੇ ਰੋਂਗ ਪਾਰਕਿੰਗ ਦੀ ਡਰਾਈਵ ਚਲਾ ਰਹੇ ਆ ਤੇ ਚਲਾਨ ਕਰ ਰਹੇ ਨਹੀਂ ਰੌਂਗ ਪਰ ਸਾਹਿਬ ਜੀ ਇਧਰ ਉੱਤੀ ਸਾਈਡ ਕਾਫੀ ਜਗ੍ਹਾ ਹੈਗੀ ਲੇਕਿਨ ਫਿਰ ਵੀ ਇਹਨਾਂ ਪੁਲ ਦੇ ਨਾਲ ਜਿਹੜੇ ਦੁਕਾਨਦਾਰ ਹੈ ਜਾਂ ਉਹਨਾਂ ਦੇ ਕੱਪੜੇ ਅਸੀਂ ਸਰ ਅਸੀਂ ਸਰ ਰੋਜ਼ਾਨਾ ਇਹਨਾਂ ਨੂੰ ਵੇਰ ਕਰਦੇ ਆਂ ਵੀ ਇਹ ਜਿਹੜੋ ਗਲਤ ਗੱਡੀ ਲਾਉਣੇ ਤੇ ਐਕਸੀਡੈਂਟ ਦਾ ਕਾਰਨ ਬਣਦੀ ਹੈ ਤੇ ਪਰ ਇਹ ਨਹੀਂ ਇਹ ਮੰਦੇ ਇਸ ਕਰਕੇ ਹੁਣ ਇਹ ਹੀ ਚਲਾਨ ਕਰ ਰਹੇ ਇਹਨਾਂ ਦੇ ਅਵੇਰ ਵੀ ਕਰ ਰਹੇ ਆਂ ਵੀ ਗਲਤ ਗੱਡੀ ਪਾਰਕਿੰਗ ਨਾ ਕਰੋ ਤੇ ਇਹ ਨਹੀਂ ਬੋਰਡ ਵੀ ਲਾ ਰਹੇ ਆਂ ਨੋ ਪਾਰਕਿੰਗ ਦੇ ਬੋਰਡ ਵੀ ਲਾ ਰਹੇ ਆਂ ਵੀ ਅਗਲਾ ਦੇਖ ਕੇ ਗੱਡੀ ਨਾ ਲਾਵੇ ਵੀ ਇੱਥੇ ਨੋ ਪਾਰਕਿੰਗ ਹੈ ਗੱਡੀ ਨਹੀਂ ਲਾਉਣੀ ਗਲਤ ਜਗ੍ਹਾ ਤੇ ਗੱਡੀ ਨਹੀਂ ਲ ਮਾਨਯੋਗ ਕਮਿਸ਼ਨਰ ਆਫ ਪੁਲਿਸ ਲੁਧਿਆਣਾ ਸ਼੍ਰੀ 소ਫਨ ਸ਼ਰਮਾ ਜੀ ਆਈਪੀਐਸ ਤੇ ਇਹ ਏਡੀਸੀਪੀ ਟ੍ਰਾਫਿਕ ਮੈਮ ਸ਼੍ਰੀ ਗੁਰਪ੍ਰੀਤ ਕੌਰ ਪੂਰੇਵਾਲ ਜੀ ਉਹਨਾਂ ਨੇ ਇੱਕ ਮੁਹਿੰਮ ਦਾ ਜੋ ਹੈ ਇੱਕ ਸਟਾਰਟ ਕੀਤਾ ਹੈ ਵੀ ਆਪਾਂ ਟ੍ਰਾਫਿਕ ਰੂਲਸ ਨੂੰ ਇੱਕ ਅਵੇਅਰ ਕਰਨਾ ਲੋਕਾਂ ਨੂੰ ਟ੍ਰਾਫਿਕ ਰੂਲਸ